ਹਾਂਜੀ, Good evening, good evening, good evening ਸਭ ਨੂੰ ਸਤਿ ਸ਼੍ਰੀ ਅਕਾਲ ਬਈ। ਸਵਾਗਤ ਹੈ ਜੀ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਤਾਂ PSTET 2025, PSTET 2025 ਦੀ ਇਹ ਸਪੈਸ਼ਲ ਕਲਾਸ ਹੈ। ਤੇ ਹੁਣ ਜਿਵੇਂ ਤੁਹਾਨੂੰ ਪਤਾ ਹੈ ਵੀ ਅਸੀਂ ਤੁਹਾਨੂੰ ਅੱਜ ਤੱਕ ਦਾ PSTET ਦਾ ਬੈਚ ਸਾਡਾ ਐਟਮ ਬੰਬ ਆਫਰ, ਠੀਕ ਹੈ, ਧਮਾਕਾ ਪੂਰਾ ਆਫਰ ਹੈ, ਇਸ ਨੂੰ ਅਸੀਂ ਦੇ ਰਹੇ ਸੀ। ਅੱਜ ਦੀ ਲਾਸਟ ਡੇਟ ਹੈਗੀ। ਜੇ ਤੁਸੀਂ ਅੱਜ ਅੱਜ ਦੇ ਵਿੱਚ ਸਾਡਾ PSTET ਦਾ ਬੈਚ ਜੁਆਇਨ ਕਰਦੇ ਹੋ ਤਾਂ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 1499 ਰੁਪਏ ਦਾ ਵੀ, ਠੀਕ ਹੈ। ਇਹ ਲਾਈਵ ਬੈਚ ਹੈ। ਹੁਣ ਇਹਦੇ ਉੱਪਰ ਇਹ ਨਾ ਜਾਇਓ ਵੀ ਇਸ ਨੂੰ ਅਸੀਂ ਇਕੱਲੀ SST ਕਰਾਵਾਂਗੇ ਜਾਂ ਇਹ 'ਚ ਇਕੱਲਾ ਇੱਕ ਸਬਜੈਕਟ ਕਰਾਵਾਂਗੇ, ਦੋ ਕਰਾਵਾਂਗੇ। ਇਹ ਭਾਈ ਕੰਪਲੀਟ ਬੈਚ ਹੈ, ਜਿਹਦੇ ਵਿੱਚ ਅਸੀਂ ਤੁਹਾਨੂੰ ETT ਦੇ ਪੇਪਰ ਦੇ ਵਿੱਚ ਤੁਹਾਨੂੰ ਅਸੀਂ ਸਾਰੇ subject like English, Punjabi, CDP, EVS ਸਾਰੇ ਸਾਰੇ ਸਬਜੈਕਟ ਕਰਾਵਾਂਗੇ ਤੁਹਾਨੂੰ ਅਸੀਂ। ਇਸੇ ਤਰ੍ਹਾਂ SST ਦਾ ਜਿਹੜਾ ਪੋਰਸ਼ਨ ਹੈਗਾ ਬਈ, SST ਦੇ ਪੋਰਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੇ ਦਾ ਸਾਰਾ ਪੋਰਸ਼ਨ ਜਿਹੜਾ ਤੁਹਾਡਾ ਹੈਗਾ SST ਦਾ, ਇੰਗਲਿਸ਼, ਪੰਜਾਬੀ ਤੇ CDP ਦਾ, ਇਹ ਸਾਰੇ ਦੇ ਸਾਰੇ ਕੰਮ ਕਰਾਵਾਂਗੇ ਵੀ, ਠੀਕ ਹੈ ਜੀ। ਹਾਂ ਬਈ, ਆਵਾਜ਼ ਡਬਲ ਆ ਰਹੀ ਹੈ? ਹੁਣ ਵੀ ਠੀਕ? ਹਾਂ ਬਈ, ਸਭ ਨੂੰ ਡਬਲ ਆ ਰਹੀ ਹੈ ਜਾਂ ਠੀਕ ਹੈ ਹੁਣ? ਚੈੱਕ ਕਰਿਓ ਮਾੜਾ ਜਿਹਾ, ਦੇਖਿਓ ਮਾੜਾ ਜਿਹਾ ਇੱਕ ਵਾਰੀ। ਹਾਂ ਬਈ, ਕਿਵੇਂ ਆਵਾਜ਼ ਹੁਣ? ਦੇਖੋ ਬਈ, ਆਵਾਜ਼ ਚੈੱਕ ਕਰੋ ਇੱਕ ਵਾਰੀ। ਹਾਂਜੀ, ਦੇਖੋ ਬਈ, ਆਵਾਜ਼ ਹੁਣ ਸਹੀ ਆ ਰਹੀ ਹੈ ਜਾਂ ਡਬਲ ਆ ਰਹੀ ਹੈ? ਸਹੀ ਆ ਰਹੀ ਹੈ ਕਿ ਡਬਲ ਆ ਰਹੀ ਹੈ? ਡਬਲ ਆ ਰਹੀ ਹੈ। ਹੁਣ ਵੀ ਡਬਲ ਆ ਰਹੀ ਹੈ? ਹਾਂਜੀ, ਡਬਲ ਆ ਰਹੀ ਕਿ ਸਹੀ ਆ ਰਹੀ ਹੈ? ਸਹੀ ਆ ਰਹੀ, ਹੁਣ ਵੀ ਡਬਲ ਆ ਰਹੀ ਹੈ? ਸਹੀ ਆ ਰਹੀ, ਹੁਣ ਵੀ ਡਬਲ ਆ ਰਹੀ ਹੈ। ਹਾਂ ਬਈ, ਹਾਂ ਬਈ, ਕਲਾਸ। ਹਾਂ ਬਈ, ਚਲੋ ਜੇ ਸਰ ਜੂਗਾ ਤਾਂ ਠੀਕ ਹੈ ਜੀ। ਹਾਂ ਬਈ, ਕਰ ਲਓਗੇ ਐਡਜਸਟ? ਦੇਖੋ ਜੇ ਕਰ ਲਓਗੇ ਤਾਂ ਫਿਰ ਆਪਾਂ ਹੀ ਕਰੀਏ ਬਈ।
ਚਲੋ ਅੱਛਾ, ਚਲੋ ਤਾਂ ਇਹ ਸਾਡਾ ਬੈਚ ਦਾ ਆਫਰ ਸੀ ਬਈ, ਤੁਹਾਨੂੰ ਦੱਸਤਾ ਮੈਂ। ਤੇ ਅਸੀਂ ਅੱਜ ਨਾ 2014 ਦਾ ਤੁਹਾਡਾ ਪੇਪਰ ਕਰਾਂਗੇ ਤੇ ਦੇਖਦੇ ਹਾਂ ਆਪਾਂ ਤੁਹਾਨੂੰ 2014 ਪੇਪਰ ਕਰਾਵਾਂਗੇ ਅੱਜ, ਠੀਕ ਹੈ। 2014 ਦੇ ਪੇਪਰ ਦੇ ਵਿੱਚ ਜਿਹੜਾ ਪਹਿਲਾ ਕੁਐਸਚਨ ਆਇਆ ਸੀ SST ਦਾ, ਆਪਣਾ ਏਮ ਕੀ ਹੋਵੇ ਬਈ? ਆਪਣਾ ਏਮ ਇਹ ਹੋਵੇ ਵੀ ਜੇ ਤੁਸੀਂ PSTET ਦਾ ਪੇਪਰ ਪਾਸ ਕਰਨਾ ਹੈ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਪੋਰਸ਼ਨ ਜਿਹੜਾ SST ਦੇ ਵਿੱਚ ਹੈਗਾ, ਉਹ ਹੈਗਾ ਤੁਹਾਡਾ SST ਦਾ ਪੋਰਸ਼ਨ, ਠੀਕ ਹੈ ਜੀ। ਸਬਜੈਕਟ ਜਿਹੜਾ SST ਦਾ ਤੁਹਾਡਾ, ਇਹ ਸਭ ਤੋਂ ਵੱਡਾ ਪੋਰਸ਼ਨ ਹੈ। ਹੁਣ ਜੇ ਤੁਸੀਂ 60 ਦੇ ਵਿੱਚੋਂ ਇਹ ਮੰਨੋ ਵੀ ਜੇ ਤੁਸੀਂ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਤੁਹਾਨੂੰ ਚਾਹੀਦੇ ਨੇ 82 ਨੰਬਰ, ਜੇ ਤੁਸੀਂ ਜਨਰਲ ਨੂੰ ਬਿਲੋਂਗ ਕਰਦੇ ਹੋ ਤਾਂ ਫਿਰ ਤੁਹਾਨੂੰ ਚਾਹੀਦੇ ਨੇ 90 ਨੰਬਰ। ਜੇ ਤੁਸੀਂ ਜਨਰਲ ਕੈਟਾਗਰੀ ਵਾਲੇ SST ਦੇ ਵਿੱਚੋਂ 45 ਸਕੋਰ ਕਰ ਦਿੰਦੇ ਹੋ ਜਾਂ 45 ਤੋਂ ਪਲੱਸ ਕਰ ਦਿੰਦੇ ਹੋ ਤਾਂ ਤੁਹਾਡਾ PSTET ਪਾਸ ਹੋਣਾ ਸ਼ੋਰ ਹੋ ਜਾਂਦਾ ਹੈ। ਜੇ ਤੁਸੀਂ ਕੈਟਾਗਰੀ ਵਾਲੇ ਜਿਹੜੇ ਸਟੂਡੈਂਟਸ ਹੈਗੇ ਨੇ, ਉਹ 40 ਪਲੱਸ ਨੰਬਰ ਕਰ ਦਿੰਦੇ ਨੇ ਇਕੱਲੇ SST ਦੇ ਵਿੱਚੋਂ, ਤਾਂ ਤੁਹਾਡਾ ਪਾਸ ਹੋਣਾ ਲਾਜ਼ਮੀ ਹੋ ਜਾਂਦਾ ਹੈ। ਤਾਂ ਇਸ ਕਰਕੇ ਇਹ ਮੰਨ ਕੇ ਚੱਲੋ ਵੀ ਜੇ 40 ਪਲੱਸ ਕਰਦੇ ਹੋ ਤਾਂ ਤੁਹਾਡਾ ਪੇਪਰ ਪਾਸ ਹੋਇਆ ਕੀ ਹੋਇਆ ਕੀ ਹੋਇਆ, ਠੀਕ ਹੈ। ਪਰ ਇਦੋਂ ਘੱਟ ਆਪਾਂ, ਹਾਂ, ਸਾਡੇ ਬੱਚਿਆਂ ਦੇ 58 58 ਨੰਬਰ ਵੀ ਆਏ ਹੋਏ ਨੇ 60 ਦੇ ਵਿੱਚੋਂ, ਇਹ ਮੰਨ ਕੇ ਚੱਲੋ। ਪਿਛਲੇ ਵਾਰ 56, ਪਿਛਲੇ ਵਾਰ 53, 54, 55 ਨੰਬਰ ਤੱਕ ਵੀ ਸਟੂਡੈਂਟਸ ਦੇ ਪੇਪਰਾਂ ਦੇ ਵਿੱਚੋਂ ਆਏ ਸੀਗੇ। ਤਾਂ ਦੇਖੋ ਬਈ, ਤੁਹਾਡੇ ਵੀ ਆ ਸਕਦੇ ਨੇ ਨਾ, ਐਡੀ ਕੋਈ ਗੱਲ ਨਹੀਂ ਹੈਗੀ। ਚਲੋ, ਕੁਐਸਚਨ ਨੰਬਰ 1 ਦੇਖੋ ਕੀ ਕਹਿ ਰਿਹਾ। ਕਹਿੰਦਾ ਭਾਰਤੀ ਰਿਆਸਤਾਂ ਦੇ ਵਿੱਚ ਲੈਪਸ ਦੀ ਨੀਤੀ ਜਿਹੜੀ ਸੀ ਹੋਈ ਹੈ ਨਾ, ਲੈਪਸ ਦਾ ਨਾਂ ਸੀ ਡਾਕਟਰੀਨ ਆਫ ਲੈਪਸ। ਹੁਣ ਡਾਕਟਰੀਨ ਆਫ ਲੈਪਸ ਦਾ ਮਤਲਬ ਕੀ ਸੀਗਾ? ਡਾਕਟਰੀਨ ਆਫ ਲੈਪਸ ਦਾ ਮਤਲਬ ਇਹ ਸੀਗਾ ਵੀ ਭਾਈ ਜਿਹੜੇ ਰਾਜੇ ਦੇ ਪੁੱਤਰ ਨਹੀਂ ਹੁੰਦਾ ਸੀਗਾ ਤਾਂ ਉਸ ਰਾਜੇ ਦੀ ਮੌਤ ਤੋਂ ਬਾਅਦ ਉਹਦੀ ਜਿਹੜੀ ਰਿਆਸਤ ਸੀਗੀ, ਉਹ ਲੈਪਸ ਦੀ ਨੀਤੀ ਦੇ ਤਹਿਤ ਅੰਗਰੇਜ਼ੀ ਸਾਮਰਾਜ ਦੇ ਵਿੱਚ ਸ਼ਾਮਲ ਕਰ ਲਈ ਜਾਂਦੀ ਸੀ, ਠੀਕ ਹੈ ਜੀ। ਤਾਂ ਕਿਹੜੀ ਰਿਆਸਤ ਜਿਹੜੀ ਲਾਸਟ ਰਿਆਸਤ ਸੀ ਬਈ, ਕਿਹੜੀ ਸੀ? ਦੱਸੋ ਕੋਈ ਕਮੈਂਟ ਕਰਕੇ। ਹੈ ਜੀ, ਬਲਰ ਤਾਂ ਨਹੀਂ ਹੋ ਰਹੀ ਯਾਰ? ਇਹ ਧੱਕਾ ਨਾ ਕਰੋ ਯਾਰ ਇੰਨਾ ਹੈ। ਚਲੋ ਹਾਂ ਬਈ, ਤਾਂ ਤੁਹਾਨੂੰ ਪਤਾ ਹੀ ਵੀ ਕਿਹੜਾ ਕਿਹੜਾ ਗਵਰਨਰ ਜਨਰਲ ਸੀ ਉਸ ਸਮੇਂ? ਤਾਂ ਗਵਰਨਰ ਜਨਰਲ ਸੀ ਭਾਈ ਲਾਰਡ ਡਲਹੌਜ਼ੀ। ਅੱਖਾਂ ਮੀਚ ਕੇ ਦਿਮਾਗ ਦੇ ਕਿਸੇ ਖਾਨੇ ਦੇ ਵਿੱਚੋਂ ਕੱਢ ਕੇ ਲਾਰਡ ਡਲਹੌਜ਼ੀ ਨੂੰ ਅਸੀਂ ਚਪੇ ਦਾਂਗੇ ਇੱਥੇ, ਠੀਕ ਹੈ ਜੀ। ਤਾਂ ਇਹਦਾ ਆਨਸਰ ਸਾਡਾ ਕੀ ਆ ਗਿਆ ਜੀ? ਹੁਣ ਤਿਆਰੀ ਇੰਨੀ ਹੋਵੇ ਸਾਡੀ, ਸਾਡੇ ਦਿਮਾਗ ਦੇ ਵਿੱਚ ਨਾ ਆਨਸਰ ਘੁੰਮੇ ਤੇ ਅਸੀਂ ਉਸ ਨੂੰ ਲੱਭੀਏ ਤੇ ਫਿਰ ਅਸੀਂ ਇਹ ਵੀ ਕਹਿ ਦਈਏ ਭਾਈ ਕੁਐਸਚਨ ਗਲਤ ਹੈ। ਜੇ ਨਹੀਂ ਹੋ ਜਾ ਆਪਸ਼ਨ ਹੋਊਗੀ ਤਾਂ ਫਿਰ ਕਹਾਂਗੇ ਗਲਤ ਹੈ ਨਾ। ਤਾਂ ਇੱਥੋਂ ਗਲਤੀਆਂ ਦਾ ਪਤਾ ਵੀ ਲੱਗ ਜਾਂਦਾ ਹੁੰਦਾ। ਚਲੋ ਜੀ, ਨੈਕਸਟ ਆ ਗਿਆ ਜੀ। ਕਹਿੰਦਾ ਉਹ ਗ੍ਰੀਕ ਦਾ ਕਿਹੜਾ ਰਾਜਦੂਤ ਵੈਸ਼ਨਵ ਬਣ ਗਿਆ ਸੀ ਅਤੇ ਗਰੁੜ ਥੰਮ ਦੀ ਸਥਾਪਨਾ ਉਹਨੇ ਵੇਸਨਗਰ ਦੇ ਵਿੱਚ ਕੀਤੀ ਸੀ, ਹਨਾ?
ਤਾਂ ਇਹਨੇ ਇੱਕ ਗਰੁੜ ਸਤੰਭ ਬਣਾਇਆ ਸੀ ਬਈ। ਤਾਂ ਇਹ ਕਿਹੜਾ ਰਾਜਦੂਤ ਸੀਗਾ? ਗ੍ਰੀਕ ਦਾ ਸੀ ਇਹ, ਮਤਲਬ ਯੂਨਾਨੀ ਰਾਜਦੂਤ ਸੀਗਾ। ਵੈਸ਼ਨਵ ਮਤਲਬ ਬਈ ਉਸ ਸਮੇਂ ਦਾ ਵੈਸ਼ਨਵ ਮਤ, ਸ਼ੈਵ ਮਤ ਹੀ ਦੋਨੇ ਹੋਇਆ ਕਰਦੇ ਸੀ ਨਾ, ਉਹਨਾਂ ਦੀ ਲੋਕ ਪੂਜਾ ਕਰਿਆ ਕਰਦੇ ਸੀ। ਤਾਂ ਕਿਹੜਾ ਸੀ ਬਈ ਉਹ ਕਿਹੜਾ ਸੀਗਾ? ਉਹ ਸੀਗਾ ਹੋਲੀਓਡੋਰਸ। ਹੋਲੀਓਡੋਰਸ ਜਿਹੜਾ ਸੀ, ਇਹਨੇ ਭਾਰਤ ਦੇ ਵਿੱਚ ਇੱਕ ਬੇਸ ਨਗਰ ਦੇ ਵਿੱਚ, ਐਮਪੀ ਦੇ ਵਿੱਚ ਆ ਵੀ ਬੇਸ ਨਗਰ ਇਹ, ਤਾਂ ਇਹਨੇ ਉੱਥੇ ਇੱਕ ਗਰੁੜ ਸਤੰਭ ਦੀ ਸਥਾਪਨਾ। ਹੁਣ ਗਰੁੜ ਸਤੰਭ ਦਾ ਮਤਲਬ ਕਿਉਂ, ਗਰੁੜ ਸਤੰਭ ਹੀ ਕਿਉਂ ਬਣਾਇਆ ਵੀ ਇਹਨੇ? ਇਹਨੇ ਕਾਂ ਸਤੰਭ ਕਿਉਂ ਨਹੀਂ ਬਣਾਤਾ? ਕਿਉਂਕਿ ਭਗਵਾਨ ਵਿਸ਼ਨੂੰ ਦਾ ਜਿਹੜਾ ਵਾਹਨ ਮੰਨਿਆ ਜਾਂਦਾ, ਉਹ ਗਰੁੜ ਮੰਨਿਆ ਜਾਂਦਾ। ਇਸ ਕਰਕੇ ਇਹਨੇ ਗਰੁੜ ਸਤੰਭ ਦੀ ਸਥਾਪਨਾ ਕੀਤੀ ਸੀ, ਕਿਉਂਕਿ ਵੈਸ਼ਨਵ ਸੀਗਾ ਤਾਂ ਫਿਰ ਹਨਾ। ਠੀਕ ਹੈ ਜੀ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ ਹੋਲੀਡੋਰਸ ਆਊਗਾ ਇੰਪੋਰਟੈਂਟ ਤੁਹਾਡੇ ਵਾਸਤੇ। ਨੈਕਸਟ ਕੁਐਸਚਨ ਨੰਬਰ 3 ਦੇਖੋ ਕੀ ਕਹਿ ਰਿਹਾ। ਇਹਨਾਂ ਵਿੱਚੋਂ ਕਿਹੜਾ ਕਾਰਜ ਗਣਿਤ ਤੇ ਆਧਾਰਿਤ ਹੈ? ਕਿਹੜਾ ਕਾਰਜ ਗਣਿਤ ਤੇ ਆਧਾਰਿਤ ਹੈ ਜੀ? ਇੰਪੋਰਟੈਂਟ ਕੁਐਸਚਨ ਤੁਹਾਡੇ ਵਾਸਤੇ ਬਈ। ਤਾਂ ਆਰਿਆਭੱਟ ਹੈ, ਬ੍ਰਿਹਤ ਸੰਹਿਤਾ, ਇੰਡੀਕਾ ਹੈ, ਪੰਚ ਸਿਧਾਂਤਿਕਾ ਹੈ ਨਾ। ਤਾਂ ਜਿਹੜਾ ਪੰਚ ਸਿਧਾਂਤਿਕਾ ਪੁਸਤਕ ਹੈ ਵੀ, ਇਹ ਸਾਡੀ ਖਗੋਲ ਵਿਗਿਆਨ ਦੇ ਨਾਲ ਰਿਲੇਟ ਕਰਦੀ ਹੈ, ਠੀਕ ਹੈ। ਇੰਡੀਕਾ ਪੁਸਤਕ ਇਹ ਤੁਹਾਡਾ ਸਾਡੀ ਜਾਣਕਾਰੀ ਦਾ ਸਰੋਤ ਹੈਗਾ, ਮੈਗਥਨੀਜ਼ ਦੁਆਰਾ ਲਿਖੀ ਗਈ ਪੁਸਤਕ ਵੀ ਹੈ ਨਾ। ਤੇ ਬ੍ਰਿਹਤ ਸੰਹਿਤਾ ਇਹ ਵੀ ਤੁਹਾਡੀ ਜਿਹੜੀ ਖਗੋਲ ਵਿਗਿਆਨ ਨਾਲ ਜੁੜੀ ਹੋਈ ਬੁੱਕ ਹੈ। ਇਹਦੇ ਵਿੱਚੋਂ ਆਰਿਆਭੱਟਮ ਜਿਹੜੀ ਹੈ, ਆਰਿਆਭੱਟ ਨੇ ਲਿਖੀ ਸੀ ਬੁੱਕ, ਆਰਿਆਭੱਟਮ ਹੈ ਵੈਸੇ, ਆਰਿਆਭੱਟਮ ਇਹ। ਤੇ ਇਹ ਬੁੱਕ ਜਿਹੜੀ ਸਾਡੀ ਮੈਥਮੈਟੀਸ਼ੀਅਨਸ ਦੇ ਨਾਲ ਬਿਲੋਂਗ ਕਰਦੀ ਹੈ, ਇਹ ਤੁਹਾਡੇ ਵਾਸਤੇ। ਹੁਣ ਆਵਾਜ਼ ਠੀਕ ਹੈਗੀ? ਹੁਣ ਆਵਾਜ਼ ਠੀਕ ਹੈ? ਦੱਸ ਦਿਓ ਮਾੜਾ ਜਿਹਾ। ਹਾਂਜੀ, ਚਲੋ ਫੋਰਥ ਨੰਬਰ ਕੁਐਸਚਨ ਦੇਖੋ ਬਈ ਕੀ ਕਹਿੰਦਾ ਹੈਗਾ ਹਨਾ। ਇਹਨਾਂ ਵਿੱਚੋਂ ਕਿਹੜਾ ਜੂਟ ਸਹੀ ਨਹੀਂ ਹੈ? ਹੁਣ ਪਤਾ ਹੈ, ਪੁਰਾਣੇ ਕੁਐਸਚਨ ਪੜ੍ਹਨ ਦਾ ਫਾਇਦਾ ਪਤਾ ਕੀ ਹੁੰਦਾ ਹੁੰਦਾ ਹੈ? ਇਹ ਨਹੀਂ ਹੁੰਦਾ ਵੀ ਐਮਸੀਕਿਊ ਤੁਹਾਨੂੰ ਫੁੱਲ ਫਲੈਸ਼ ਤਿਆਰੀ ਕਰਵਾ ਦੇਣਗੇ, ਕਈਆਂ ਨੂੰ ਕਰਵਾ ਵੀ ਦਿੰਦੇ ਨੇ, ਇਹੋ ਜਿਹੀ ਗੱਲ ਨਹੀਂ ਹੈ। ਪੇਪਰਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਵੀ ਲੈਵਲ ਕੀ ਪੁੱਛਿਆ ਜਾ ਰਿਹਾ। ਅੱਜ ਤੋਂ 10 ਸਾਲ ਪਹਿਲਾਂ ਵਾਲਾ ਪੇਪਰ ਕਰੋਗੇ ਤਾਂ ਪਤਾ ਲੱਗੂ ਭਾਈ ਕੀ ਲੈਵਲ ਪੁੱਛ ਰਿਹਾ, ਫਿਰ 9 ਸਾਲ ਦਾ, ਫਿਰ 8 ਸਾਲ ਦਾ, 7 ਸਾਲ ਦਾ ਨਾ, ਇਹ ਕਰਦੇ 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 ਸਾਰੇ ਪੇਪਰ ਤੁਸੀਂ ਦੇਖੋਗੇ ਤਾਂ ਤੁਹਾਨੂੰ ਇੱਕ ਟ੍ਰੈਂਡ ਦਾ ਪਤਾ ਲੱਗ ਜੂ ਵੀ ਹਾਂ ਭਾਈ, ਪਹਿਲਾਂ ਟ੍ਰੈਂਡ ਕੀ ਸੀਗਾ, 2011 ਤੋਂ ਟ੍ਰੈਂਡ ਕੀ ਰਿਹਾ ਤੇ 2025 ਦੇ ਵਿੱਚ ਟ੍ਰੈਂਡ ਕੀ ਰਿਹਾ ਹੈਗਾ, ਠੀਕ ਹੈ। ਤਾਂ ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ ਆਈਡੀਆ ਲੱਗ ਜਾਂਦਾ ਹੁੰਦਾ ਹੈਗਾ। ਓਕੇ, ਚਲੋ ਕਹਿੰਦਾ ਜੀ ਇਹਨਾਂ ਵਿੱਚੋਂ ਹੁਣ ਪੇਰੀਆਰ ਰੱਖਿਆ ਬਈ ਹੈ ਨਾ, ਈਵੀ ਰਾਮਾਸਵਾਮੀ ਪੇਰੀਆਰ ਦੇ ਨਾਂ ਤੇ ਹੈ ਨਾ, ਸ਼ਿਵਪੁਰੀ ਰੱਖਿਆ ਮੱਧ ਪ੍ਰਦੇਸ਼ ਦੇ ਵਿੱਚ ਹੈ, ਡਾਚੀਗੰਜ ਜਿਹੜੀ ਹੈ ਨਾ। ਨੈਕਸਟ ਹੈਗੀ ਸਾਡੀ ਰਣਥੰਭੌਰ। ਰਣਥੰਭੌਰ ਜਿਹੜੀ ਹੈ ਇਹ ਸਾਡੀ ਕਿੱਥੇ ਹੈ ਬਈ? ਰਣਥੰਭੌਰ ਸਾਡੀ ਹੈਗੀ ਹੈ ਰਾਜਸਥਾਨ ਦੇ ਵਿੱਚ, ਠੀਕ ਹੈ। ਇੱਕ ਤੁਹਾਡਾ ਹੈਗਾ ਹੈ, ਕੀ ਨਾਮ ਸੀ ਉਹਦਾ, ਗੁਜਰਾਤ ਦੇ ਵਿੱਚ ਜਿਹੜਾ ਜਿਹਨੂੰ ਅਸੀਂ ਗਿਰ ਨੈਸ਼ਨਲ ਪਾਰਕ, ਉਹ ਹੈਗਾ ਗੁਜਰਾਤ ਦੇ ਵਿੱਚ। ਜਿਹੜਾ ਰਣਥੰਭੌਰ ਹੈ ਬਈ, ਰਣਥੰਭੌਰ ਜਿਹੜਾ ਟਾਈਗਰ ਪ੍ਰੋਜੈਕਟ ਹੈ, ਇੱਥੇ ਟਾਈਗਰ ਕੰਜ਼ਰਵੇਸ਼ਨ ਕੀਤੀ, ਮਤਲਬ ਰਿਜ਼ਰਵ ਕੀਤਾ ਗਿਆ ਟਾਈਗਰ ਏਰੀਆ ਨਾ, ਤਾਂ ਉਹ ਸਾਡਾ ਕਿੱਥੇ ਹੈ ਵੀ? ਉਹ ਗੁਜਰਾਤ ਦੇ ਵਿੱਚ ਨਹੀਂ ਹੈਗਾ, ਉਹ ਸਾਥੀਓ ਰਾਜਸਥਾਨ ਦੇ ਵਿੱਚ ਹੈ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈਗਾ ਵੀ ਕੁਐਸਚਨ, ਠੀਕ ਹੈ। ਚਲੋ ਇਹਨਾਂ ਵਿੱਚੋਂ ਕਹਿੰਦੇ ਕਿਹੜੀ ਬੰਦਰਗਾਹ ਪੁਰਾਣੀ, ਸੌਰੀ, ਪੂਰਬੀ ਬੰਦਰਗਾਹ ਨਹੀਂ ਹੈ? What is ਬੰਦਰਗਾਹ ਬਈ, ਹੈ ਨਾ? ਇਹਦਾ ਮਤਲਬ ਕੀ ਹੁੰਦਾ? ਬਾਂਦਰਾਂ ਦਾ ਗਾਹ, ਜਿੱਥੇ ਬਾਂਦਰ ਗਾਹ ਪਾਉਂਦੇ ਨੇ ਉਹਨੂੰ ਅਸੀਂ ਬੰਦਰਗਾਹ ਬੋਲਦੇ ਹਾਂ, ਹੈਂ, ਇਹੀ ਆਊਗਾ ਹਨਾ। ਜਿੱਥੇ ਬਾਂਦਰ ਗਾਹ ਪਾਉਂਦੇ ਨੇ ਉੱਥੇ ਉਹਨੂੰ ਅਸੀਂ ਕੀ ਬੋਲਦੇ ਨੇ? ਉਹਨੂੰ ਅਸੀਂ ਬੰਦਰਗਾਹ ਬੋਲਦੇ ਨੇ, ਹਨਾ, ਠੀਕ ਹੈ ਜੀ। ਹੁਣ ਜਿੱਥੇ ਫਿਰ ਕੁੱਤੇ ਬਿੱਲੇ ਗਾਹ ਪਾਉਂਦੇ ਨੇ ਬਈ, ਤਾਂ ਉਹਨੂੰ ਕੁੱਤਾ ਗਾਹ ਬੋਲਾਂਗੇ, ਇਹ ਬੰਦਰਗਾਹ ਹੋਗੀ, ਹਨਾ, ਆਈ ਹੋਗਾ ਨਾ ਨਾਮ ਇਹਦਾ ਨਾ। ਚਲੋ ਇਹ ਇੰਡੀਆ ਦਾ ਮੈਪ ਹੈ, ਆਹ ਸਾਡਾ ਵੈਸਟਰਨ ਹੈ, ਆਹ ਸਾਡਾ ਈਸਟਰਨ ਹੈ।
ਇੱਥੇ ਸਾਡੀਆਂ ਬਹੁਤ ਸਾਰੀਆਂ ਕੀ ਨੇਗੀਆਂ? ਬੰਦਰਗਾਹ ਨੇ। ਇੱਧਰ ਵੀ ਸਾਡੀਆਂ ਬਹੁਤ ਸਾਰੀਆਂ ਬੰਦਰਗਾਹ ਨੇ। ਇੱਕ ਸਾਡੀ ਇੱਥੇ ਅੰਡੇਮਾਨ ਨਿਕੋਬਾਰ ਦੇ ਵਿੱਚ ਵੀ ਸਾਡੀ ਬੰਦਰਗਾਹ ਹੈ, ਠੀਕ ਹੈ। ਇਹ ਸਾਡੀਆਂ ਇੰਟਰਨੈਸ਼ਨਲ ਬੰਦਰਗਾਹ ਨੇ। I think ਅੱਜ ਦੇ ਸਮੇਂ ਦੇ ਵਿੱਚ ਸ਼ਾਇਦ ਇੰਡੀਆ 'ਚ 14 ਜਾਂ 15 ਬੰਦਰਗਾਹ ਹੈਗੀਆਂ ਨੇਗੀਆਂ। ਤਾਂ ਇੱਧਰ ਪੂਰਬੀ ਨੇ, ਇੱਧਰ ਸਾਡੀਆਂ, ਇੱਧਰ ਪੱਛਮੀ ਨੇ, ਇੱਧਰ ਸਾਡੀਆਂ ਪੂਰਬੀ ਬੰਦਰਗਾਹ ਨੇ। ਇਹਨਾਂ ਵਿੱਚ ਕੀ ਵੀ ਇਹਨਾਂ ਵਿੱਚ ਪੂਰਬੀ ਬੰਦਰਗਾਹ ਨਹੀਂ ਹੈ। ਵਿਸ਼ਾਖਾਪਟਨਮ ਵੀ ਉੜੀਸਾ ਦੇ ਵਿੱਚ ਪੂਰਬੀ ਹੈ, ਤੂਤੀਕੋਰਨ ਤਮਿਲਨਾਡੂ ਦੇ ਵਿੱਚ ਪੂਰਬੀ ਹੈ, ਠੀਕ ਹੈ। ਪਾਰਾਦੀਪ ਜਿਹੜੀ ਹੈ, ਇਹ ਵੀ ਸਾਡੀ ਤਮਿਲਨਾਡੂ ਦੇ ਵਿੱਚ ਹੈ, ਇਹ ਸਾਡੀ ਪੂਰਬੀ ਹੈ। ਜਿਹੜੀ ਨਾਵਾ ਸ਼ੋਭਾ ਹੈ, ਠੀਕ ਹੈ ਜੀ, ਨਾਵਾ ਸ਼ੋਭਾ, ਇਹਨੂੰ ਅਸੀਂ ਜਵਾਹਰ ਲਾਲ ਨਹਿਰੂ ਬੰਦਰਗਾਹ ਦੇ ਨਾਮ ਨਾਲ ਵੀ ਜਾਣਦੇ ਹੁੰਦੇ ਆ। ਇਹ ਸਾਡੀ ਕਿੱਥੇ ਹੈ ਵੀ? ਇਹ ਸਾਡੀ ਵੈਸਟਰਨ ਦੇ ਵਿੱਚ ਹੈ, ਠੀਕ ਹੈ ਜੀ। ਇਸ ਕਰਕੇ ਇਹਦਾ ਆਨਸਰ ਅਸੀਂ ਕੀ ਲਾਵਾਂਗੇ? ਨਾਵਾ ਸ਼ੋਭਾ ਜਾਂ ਜਵਾਹਰ ਲਾਲ ਨਹਿਰੂ ਬੰਦਰਗਾਹ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਸਾਥੀਓ, ਇਹਨੂੰ ਯਾਦ ਕਰ ਲੈਣਾ ਆਪਾਂ। ਨੈਕਸਟ ਕੁਐਸਚਨ ਨੰਬਰ ਦੇਖੋ ਬਈ ਕੀ ਕਹਿੰਦਾ, ਉਲਕਾ ਪਿੰਡ ਹੁੰਦਾ ਹੈ। ਉਲਕਾ ਪਿੰਡ ਕੀ ਹੁੰਦਾ? 2014 ਪੇਪਰ ਹੈ ਬਈ ਇਹ, ਜਿਹੜੇ ਤੁਸੀਂ ਬਾਅਦ ਦੇ ਵਿੱਚ ਆਏ ਹੋ। ਤਾਂ ਉਲਕਾ ਪਿੰਡ ਕੀ ਹੁੰਦਾ ਹੈ? ਹੁਣ ਵੀ ਡਬਲ ਆ ਰਹੀ ਹੈ। ਚਲੋ ਸਾਰੋ, ਕੋਈ ਨਹੀਂ, ਅੱਜ ਤਾਂ ਫਿਰ ਸਾਰਨੀ ਪਊਗਾ ਆਪਾਂ ਨੂੰ ਨਾ। ਚਲੋ, ਉਲਕਾ ਪਿੰਡ ਕੀ ਹੁੰਦਾ ਨਾ? ਇੱਕ ਉਲਕਾ ਹੁੰਦਾ, ਇੱਕ ਉਲਕਾ ਪਿੰਡ ਹੁੰਦਾ, ਇੱਕ ਮੈਟੋਰਸ ਹੁੰਦਾ, ਇੱਕ ਮੈਟਰੋਇਡਸ ਹੁੰਦਾ। ਉਲਕਾ ਤੇ ਉਲਕਾ ਪਿੰਡ, ਠੀਕ ਹੈ। ਤਾਂ ਉਲਕਾ ਪਿੰਡ ਕੀ ਹੁੰਦਾ ਵੀ? ਇਹ ਸਾਡਾ ਇੱਕ ਪੱਥਰ ਦਾ ਟੁਕੜਾ ਹੁੰਦਾ ਹੈ ਜਾਂ ਗੈਸਾਂ ਦਾ ਟੁਕੜਾ ਹੁੰਦਾ ਹੈ ਜਾਂ ਫਿਰ ਇਹ ਧੂਲ ਵਗੈਰਾ, ਮਿੱਟੀ ਵਗੈਰਾ ਮਿਲੇ ਹੋਏ ਇੱਕ ਸਾਡੇ ਟੁਕੜੇ ਹੁੰਦੇ ਨੇ, ਜਿਹੜੇ ਧਰਤੀ ਦੇ ਵਾਯੂਮੰਡਲ ਦੇ ਵਿੱਚ ਪਰਿਕਰਮਾ ਕਰਦੇ ਹੋਏ ਕਈ ਵਾਰੀ ਨਾ ਇਹ ਸਾਡੇ ਵਾਯੂਮੰਡਲ ਦੇ ਵਿੱਚ ਆ ਜਾਂਦੇ ਨੇ। ਜੇ ਤਾਂ ਇਹ ਛੋਟੇ ਹੈਗੇ ਨੇ, ਛੋਟੇ ਟੁਕੜੇ ਹੈਗੇ ਨੇ, ਫਿਰ ਤਾਂ ਇਹ ਧਰਤੀ ਦੇ ਵਾਯੂਮੰਡਲ 'ਚ ਆ ਕੇ ਮੱਚ ਜਾਂਦੇ ਨੇ ਤੇ ਕੰਪਲੀਟਲੀ ਮੱਚ ਜਾਂਦੇ ਨੇ ਆ ਕੇ ਮੱਧ ਮੰਡਲ ਦੇ ਵਿੱਚ। ਜੇ ਇਹ ਮੱਚਦੇ ਨਹੀਂ ਸਕਦੇ ਹੈਗੇ ਤਾਂ ਧਰਤੀ ਦੁਆਰਾ ਆਪ ਕੇ ਥੜਾਮ ਦੇ ਨਾਲ ਕਿਸੇ ਟੋਟਰਾਂ ਦੇ ਵੱਜਦੇ ਨੇ, ਹਨਾ। ਤਾਂ ਉੱਥੇ ਫਿਰ ਕਈ ਵਾਰੀ ਇਹ ਬਹੁਤ ਜਗ੍ਹਾ ਤੇ ਡਿੱਗੇ ਨੇ, ਜਿਵੇਂ ਅਮਰੀਕਾ ਦੇ ਵਿੱਚ ਡਿੱਗਿਆ ਸੀ, ਬੜਾ ਫੇਮਸ ਹੈ ਐਰੀਜ਼ੋਨਾ ਨਾਮਕ, ਕਾਫੀ ਸੀਗਾ ਫੇਮਸ ਉਹ। ਤੇ ਜਿਵੇਂ ਮਹਾਰਾਸ਼ਟਰ 'ਚ ਨਾ ਲੋਨਾਰ ਝੀਲ ਹੈ ਸਾਡੀ, ਪਿੱਛੇ ਜੇ ਚਰਚਾ ਦੇ ਵਿੱਚ ਕਾਫੀ ਰਹੀ ਸੀ, ਉਹਦਾ ਰੰਗ ਨਾ ਗੁਲਾਬੀ ਹੋ ਗਿਆ ਸੀ, ਤਾਂ ਉਹ ਵੀ ਅੱਜ ਤੋਂ ਲੱਖਾਂ ਸਾਲ ਪਹਿਲਾਂ ਉਲਕਾ ਪਿੰਡ ਦੇ ਡਿੱਗਣ ਨਾਲ ਬਣੀ ਹੋਈ ਹੈ। ਜਿਹੜੀ ਸਾਡੀ ਡਾਇਨਾਸੌਰ ਦੀ ਪ੍ਰਜਾਤੀ ਖਤਮ ਹੋ ਗਈ ਸੀ, ਉਹ ਵੀ ਸਾਡੇ ਇਹਨਾਂ ਦੇ ਉਲਕਾ ਪਿੰਡ ਦੇ ਡਿੱਗਣ ਨਾਲ ਹੀ ਖਤਮ ਹੋਈ ਸੀਗੀ। ਤਾਂ ਕੀ ਨੇ ਬਈ ਸਾਡਾ ਇਹ ਪਦਾਰਥ ਦਾ ਟੁਕੜਾ ਹੈ ਜਿਹੜਾ ਪੁਲਾੜ ਚੋਂ ਧਰਤੀ ਦੇ ਵਾਯੂਮੰਡਲ ਦੇ ਵਿੱਚ ਪ੍ਰਵੇਸ਼ ਕਰ ਜਾਂਦਾ। ਇਹ ਸਾਡਾ ਕਨਸੈਪਚੁਅਲ ਹੈ, ਓਕੇ। ਹੁਣ ਤੁਹਾਨੂੰ ਜੀਓਗ੍ਰਾਫੀ ਦੀ ਕਲਾਸ ਮਿਲਣੀ ਸ਼ੁਰੂ ਹੋ ਗਈ, ਹੁਣ ਤੁਹਾਡਾ ਕੋਈ ਲਾਂਭਾ ਹੈ ਨਹੀਂਗਾ, ਤਾਂ ਤੁਸੀਂ ਆਪਣੀ ਜੀਓਗ੍ਰਾਫੀ ਦੀ ਜਿਹੜੀ ਕਲਾਸ ਹੈ ਨਾ, ਉਹ ਲਾ ਲਿਆ ਕਰੋ ਭਾਈ 12:30 ਵਜੇ। 12:30 ਵਜੇ ਸਰ ਦੀ ਕਲਾਸ ਹੁੰਦੀ ਹੈ, ਸੁਨੀਲ ਸਰ ਦੀ, ਉਹ ਅਟੈਂਡ ਕਰ ਲਿਆ ਕਰੋ ਕਲਾਸ, ਠੀਕ ਹੈ ਜੀ। ਤਾਂ ਹੁਣ ਆਪਣਾ ਸਕੋਰ ਹੋਵੇ 50 ਪਲੱਸ, ਠੀਕ ਹੈ, 50 ਪਲੱਸ ਸਕੋਰ ਆਪਾਂ ਕਰਨਾ ਹੈ SST ਦੇ ਵਿੱਚੋਂ, ਫਿਰ ਦੁਨੀਆ ਦੀ ਕੋਈ ਵੀ ਤਾਕਤ ਤੁਹਾਡਾ ਪੇਪਰ ਪਾਸ ਹੋਣ ਤੋਂ ਰੋਕ ਨਹੀਂ ਸਕਦੀ ਹੈਗੀ। ਅੱਛਾ ਜੀ, ਤਾਂ ਸਭ ਤੋਂ ਉੱਚੀ ਚੋਟੀ ਸ਼ੈਡਲ ਪੀਕ ਹੈ ਬਈ। ਕਿੱਥੇ? ਸੈਡਲ ਪੀਕ, ਸੈਂਡਲ ਪੀਕ ਨਹੀਂ ਹੈਗੀ, ਸ਼ੈਡਲ ਪੀਕ ਹੈ, ਅੰਡੇਮਾਨ ਨਿਕੋਬਾਰ ਦੇ ਵਿੱਚ ਹੈ। ਇਹ ਜਿਹੜੀ ਸ਼ੈਡਲ ਪੀਕ ਹੈ ਨਾ, ਇਹ ਸਭ ਤੋਂ ਉੱਚੀ ਚੋਟੀ ਹੈ, ਠੀਕ ਹੈ ਜੀ। ਤੇ ਇਹਦੇ ਨੇੜੇ ਸਾਡਾ ਇੱਕ ਐਕਟਿਵ ਜਵਾਲਾਮੁਖੀ ਹੈ, ਜਿਹਨੂੰ ਅਸੀਂ ਬੈਰਨ ਦੀਪ ਦੇ ਨਾਮ ਨਾਲ ਜਾਣਦੇ ਹਾਂ। ਹੁਣ ਫਟਿਆ ਹੋਇਆ ਪਿੱਛੇ ਬਈ, ਇਹ ਬੈਰਨ ਦੀਪ ਪਿੱਛੇ ਜੇ ਫਟ ਰਿਹਾ ਸੀਗਾ, ਠੀਕ ਹੈ। ਤਾਂ ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਠੀਕ ਹੈ, ਤਾਂ ਸ਼ਾਰਟ ਵਗੈਰਾ ਪਾਵਾਂਗੇ ਇਹਦੇ ਉੱਪਰ, ਠੀਕ ਹੈ। ਬੈਰਨ ਦੀਪ ਹੈ, ਇੰਪੋਰਟੈਂਟ ਤੁਹਾਡੇ ਵਾਸਤੇ। ਚਲੋ, ਨੈਕਸਟ ਕੁਐਸਚਨ ਨੰਬਰ ਸਾਡਾ ਕੀ ਹੈ ਜੀ? ਭਾਰਤ ਦਾ ਸਭ ਤੋਂ ਸ਼ਹਿਰੀਕ੍ਰਿਤ ਰਾਜ ਕਿਹੜਾ ਹੈ? ਸਭ ਤੋਂ ਜ਼ਿਆਦਾ ਸ਼ਹਿਰੀਕ੍ਰਿਤ ਰਾਜ। ਸਭ ਤੋਂ ਜ਼ਿਆਦਾ ਸ਼ਹਿਰੀਕ੍ਰਿਤ ਰਾਜ ਦਾ ਮਤਲਬ ਕੀ ਹੋਇਆ ਵੀ ਇਹ ਵੀ ਸਭ ਤੋਂ ਜ਼ਿਆਦਾ ਪਰਸੈਂਟੇਜ ਵਾਈਜ਼ ਜਿਹੜੀ ਪੋਪੂਲੇਸ਼ਨ ਆ, ਉਹ ਕਿਹੜੇ ਰਾਜ ਦੇ ਵਿੱਚ ਰਹਿੰਦੀ ਹੈ ਸਭ ਤੋਂ ਵੱਧ? ਤਾਂ ਕਿੱਥੇ ਰਹਿੰਦੀ ਹੈ ਵੀ? ਗੁਜਰਾਤ 'ਚ, ਮਹਾਰਾਸ਼ਟਰ, ਤਮਿਲਨਾਡੂ ਜਾਂ ਬੰਗਾਲ? ਸਭ ਤੋਂ ਵੱਧ ਕਿੱਥੇ ਰਹਿੰਦੀ ਹੈ? ਮਹਾਰਾਸ਼ਟਰ ਦੇ ਵਿੱਚ, ਠੀਕ ਹੈ ਜੀ। ਸਭ ਤੋਂ ਭਾਰਤ ਦੀ ਇਕਨੋਮੀ ਦਾ ਵੱਡਾ ਜਿਹੜਾ ਸਟੇਟ ਸਾਡਾ, ਉਹ ਵੀ ਕਿਹੜਾ? ਮਹਾਰਾਸ਼ਟਰ ਹੈਗਾ। ਇੰਪੋਰਟੈਂਟ ਹੈ ਕਿਉਂਕਿ ਬੰਬੇ ਵਗੈਰਾ ਦੀ ਬਹੁਤ ਵੱਡੀ ਆਬਾਦੀ ਰਹਿੰਦੀ ਹੈ, ਪੂਨੇ ਬਹੁਤ ਵੱਡੇ ਤਕੜੇ ਤਕੜੇ ਸ਼ਹਿਰ ਹੈਗੇ ਨੇ ਇੱਥੇ। ਜੇਕਰ ਭਾਰਤ ਦਾ ਰਾਸ਼ਟਰਪਤੀ ਆਪਣੇ ਕਾਰਜ ਤੋਂ ਮੁਕਤ ਹੋਣਾ ਚਾਹੇ ਤਾਂ ਆਪਣਾ ਅਸਤੀਫਾ ਕਿਹਨੂੰ ਦੇਵੇਗਾ? ਭਾਰਤ ਦਾ ਰਾਸ਼ਟਰਪਤੀ ਕਹਿੰਦਾ, ਮੈਂ ਤਾਂ ਜੀ ਅੱਕ ਚੁੱਕਿਆ ਹੈਗਾ, ਇਸ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੇ ਹੋਏ, ਸਿਰਫ 340 ਕਮਰਿਆਂ ਦਾ ਘਰ ਹੈ, 5 ਲੱਖ ਰੁਪਏ ਮੈਨੂੰ ਸੈਲਰੀ ਮਿਲਦੀ ਹੈ ਟੈਕਸ ਫ੍ਰੀ, ਯਾਰ ਮੇਰਾ ਇੰਨੇ ਨਾਲ ਗੁਜ਼ਾਰਾ ਹੁੰਦਾ ਨਹੀਂ ਹੈਗਾ, ਠੀਕ ਹੈ, ਤੇ ਮੇਰੀ ਸਿਕਿਉਰਿਟੀ ਤੇ ਵੀ ਸਿਰਫ 5-7 ਕਰੋੜ ਰੁਪਏ ਖਰਚ ਹੁੰਦਾ ਮਹੀਨੇ ਦਾ, ਤਾਂ ਮੇਰੇ ਤੋਂ ਇਹ ਨਹੀਂ ਕੁਝ ਹੁੰਦਾ ਹੈਗਾ, ਤਾਂ ਮੈਂ ਆਪਣੇ ਅਹੁਦੇ ਤੋਂ ਰਿਜ਼ਾਈਨ ਦੇਣ ਲੱਗਿਆ ਜੀ। ਤਾਂ ਮੈਂ ਆਪਣਾ ਰਿਜ਼ਾਈਨ ਕਿਹਨੂੰ ਦੇ ਰਿਹਾ ਜੀ? ਮੈਂ ਆਪਣਾ ਰਿਜ਼ਾਈਨ ਦੇ ਦੂੰਗਾ ਉਪ ਰਾਸ਼ਟਰਪਤੀ ਨੂੰ ਬਈ, ਠੀਕ ਹੈ ਜੀ। ਮੈਂ ਆਪਣਾ ਰਿਜ਼ਾਈਨ ਦੇ ਦੂੰਗਾ, ਇਹ ਦ੍ਰੌਪਦੀ ਮੁਰਮੂ ਜੀ ਕਹਿ ਰਹੇ ਨੇ, ਮੈਂ ਆਪਣਾ ਰਿਜ਼ਾਈਨ ਦੇਵਾਂਗੀ ਭਾਈ ਸੀਪੀ ਰਾਧਾ ਕ੍ਰਿਸ਼ਨਨ ਨੂੰ। ਕਿਉਂ ਬਈ? ਕਿਉਂਕਿ ਉਹ ਸਾਡੇ ਉਪ ਰਾਸ਼ਟਰਪਤੀ ਨੇ ਨਾ। ਚਲੋ, ਕੋਰਟ ਰਾਹੀਂ ਜਾਰੀ ਰਿਟ ਕੀਤੀ ਹੈ ਨਾ, ਪੰਜ ਪ੍ਰਕਾਰ ਦੀ ਰਿਟਸ ਹੁੰਦੀਆਂ ਨੇਗੀਆਂ, ਜਿਸ ਵਿੱਚ ਕਿਸੇ ਵਿਅਕਤੀ ਜਾਂ ਲੋਕ ਅਧਿਕਾਰੀ ਨੂੰ ਸਰਵਜਨਿਕ ਕਾਰਜ ਦੀ ਪ੍ਰਕਿਰਤੀ, ਜਿਹੜਾ ਪਬਲਿਕ ਆਰਡਰ ਹੈ ਨਾ, ਉਹਨੂੰ ਨਹੀਂ ਕਰਦਾ ਉਹ ਵਾਲੇ ਕਿਸੇ ਕਾਰਜ ਨੂੰ ਕਰਨ ਜਾਂ ਉਸ ਤੋਂ ਪਰਹੇਜ਼ ਕਰਨ ਦਾ ਆਦੇਸ਼ ਹੁੰਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਕੋਰਟ ਆਦੇਸ਼ ਦਿੰਦੀ ਹੈ, ਇਹ ਮੇਰਾ ਆਦੇਸ਼ ਹੈ ਤੇ ਮੇਰਾ ਆਦੇਸ਼ ਪਰਮ ਆਦੇਸ਼, ਮੇਰਾ ਆਦੇਸ਼, it's called ਮੈਂਡੇਮਸ। ਇਹਨੂੰ ਅਸੀਂ ਮੈਂਡੇਮਸ ਬੋਲਦੇ ਹਾਂ, ਇਹਨੂੰ ਅਸੀਂ ਪਰਮ ਆਦੇਸ਼ ਦਾ ਨਾਮ ਦੇ ਦਿੰਦੇ ਹਾਂ, ਠੀਕ ਹੈ ਜੀ। ਤਾਂ ਕਿਹੜੀ ਰਿਟ ਹੁੰਦੀ ਹੈ ਵੀ? ਇਹ ਸਾਡੀ ਮੈਂਡੇਮਸ ਹੁੰਦੀ ਹੈ। ਕਿਊ ਵਾਰੰਟੋ ਰਿਟ ਦਾ ਮਤਲਬ ਕੀ ਹੁੰਦਾ? ਜਿਹੜੀ ਸਰਕਾਰੀ ਅਧਿਕਾਰੀ ਦੇ ਖਿਲਾਫ ਹੁੰਦੀ ਹੈ। ਸਰਟੀਓਰਰੀ ਰਿਟ ਹੁੰਦੀ ਹੈ ਵੀ ਸਾਨੂੰ ਸੂਚਨਾ ਦੇ ਇਸ ਬਾਰੇ। ਹੈਬੀਅਸ ਕਾਰਪਸ ਦਾ ਮਤਲਬ ਹੁੰਦਾ ਵੀ ਭਾਈ ਮੈਨੂੰ ਸਰੀਰ ਦੇ ਸਮੇਤ ਇਸ ਬੰਦੇ ਨੂੰ ਜਾਂ ਜਿਹੜੇ ਬੰਦੇ ਦੇ ਖਿਲਾਫ ਤੁਸੀਂ ਲੈ ਕੇ ਆਏ ਹੋ, ਉਹਨੂੰ ਪੇਸ਼ ਕਰ ਮੇਰੇ ਸਾਹਮਣੇ, ਹੈ ਨਾ। ਤਾਂ ਬੜੀਆਂ ਇੰਪੋਰਟੈਂਟ ਰਿਟਸ ਨੇ ਤੁਹਾਡੀਆਂ ਵੀ। ਇਹ ਲੈਟਿਨ ਭਾਸ਼ਾ ਦਾ ਸ਼ਬਦ ਨੇ ਸਾਰੇ ਦੇ ਸਾਰੇ। ਕੋਈ ਬਿੱਲ ਪੂੰਜੀ ਬਿੱਲ ਹੈ ਜਾਂ ਨਹੀਂ, ਇਹਦਾ ਫੈਸਲਾ ਕੌਣ ਕਰਦਾ ਬਈ, ਹੈ ਨਾ? ਆਰਟੀਕਲ ਨੰਬਰ 110 ਦੇ ਦੁਆਰਾ ਅਸੀਂ ਪੜ੍ਹਦੇ ਹੁੰਦੇ ਹਾਂ ਤੇ ਇਹਦੀ ਵਿਸ਼ੇਸ਼ ਪ੍ਰਕਿਰਿਆ ਵੀ ਹੁੰਦੀ। ਆਰਟੀਕਲ ਨੰਬਰ 109 ਦੇ ਵਿੱਚ ਪ੍ਰਕਿਰਿਆ ਦਾ ਮੈਂਸ਼ਨ ਕੀਤਾ ਗਿਆ। ਤਾਂ ਕੋਈ ਬਿੱਲ ਧਨ ਬਿੱਲ ਹੈ ਜਾਂ ਨਹੀਂ ਹੈ, ਇਹਦਾ ਫੈਸਲਾ ਸਾਡੇ ਮਾਨਯੋਗ ਕੌਣ ਕਰਦਾ ਵੀ? ਮਾਨਯੋਗ ਸਾਡੇ ਸਪੀਕਰ ਸਾਹਿਬ ਕਰਦੇ ਨੇ, ਠੀਕ ਹੈ ਜੀ। ਮਾਨਯੋਗ ਸਾਡੇ ਸਪੀਕਰ ਸਾਹਿਬ ਕਰਦੇ ਨੇ, ਓਮ ਬਿਰਲਾ ਜੀ ਕਰਦੇ ਨੇ। ਨੈਕਸਟ ਆ ਗਿਆ ਜੀ, ਸਿੱਖਿਆ ਦੇ ਅਧਿਕਾਰ ਨੂੰ ਭਾਰਤੀ ਸੰਵਿਧਾਨ ਦੇ ਵਿੱਚ ਰੱਖਿਆ ਗਿਆ ਸੀ, ਹਨਾ ਜੀ। ਤਾਂ ਇਹ ਤੁਹਾਨੂੰ ਪਤਾ ਹੈ ਵੀ ਸਾਡੇ ਆਰਟੀਈ ਐਕਟ ਬਣਿਆ ਸੀ ਇੱਕ। ਇਸ ਆਰਟੀਈ ਐਕਟ 2009 ਦੇ ਦੁਆਰਾ, ਜਿਹੜਾ ਕਿ 2010 ਦੇ ਵਿੱਚ ਇੰਪਲੀਮੈਂਟ ਹੋਇਆ, ਇਹਦੇ ਦੁਆਰਾ ਇਹਨੂੰ 1 ਅਪ੍ਰੈਲ ਨੂੰ ਹੋਇਆ ਸੀ। ਸਾਡੇ 86 ਅਮੈਂਡਮੈਂਟ ਕੀਤੀ ਗਈ ਸੀ, ਉਹਦੇ ਦੁਆਰਾ 6 ਤੋਂ ਲੈ ਕੇ 14 ਸਾਲ ਦੇ ਜਿਹੜੇ ਬੱਚੇ ਨੇ, ਇਹਨਾਂ ਨੂੰ ਫ੍ਰੀ ਐਂਡ ਕੰਪਲਸਰੀ ਹੈ। ਮਤਲਬ ਜਿਹੜਾ ਸਾਡਾ 86 ਅਮੈਂਡਮੈਂਟ ਹੋਇਆ ਸੀਗਾ, ਇਹਦੇ ਬੇਸ ਦੇ ਉੱਪਰ ਹੀ ਫਿਰ ਸਾਡਾ ਆਰਟੀਈ ਐਕਟ ਬਣਦਾ ਹੈ, ਠੀਕ ਹੈ। ਕਿਉਂਕਿ ਬਈ ਜੇ ਤੁਸੀਂ ਕੱਲਾ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਉਹਨੂੰ ਸ਼ਾਮਲ ਕਰ ਦੋਗੇ, ਉਹਦੇ ਨਾਲ ਮੌਲਿਕ ਅਧਿਕਾਰ ਤਾਂ ਉਹ ਬਣ ਜਾਂਦਾ ਹੈ, ਠੀਕ ਹੈ, ਪਰ ਉਹਨੂੰ ਇੰਪਲੀਮੈਂਟ ਕਰਨ ਦੇ ਲਈ ਕਾਨੂੰਨ ਤਾਂ ਬਣਾਉਣਾ ਪੈਂਦਾ ਹੈ ਨਾ, ਹਨਾ? ਤਾਂ 86 ਅਮੈਂਡਮੈਂਟ ਦੇ ਦੁਆਰਾ ਸਾਡੇ ਸ਼ਾਮਲ ਕਰ ਦਿੱਤਾ ਗਿਆ ਸੀਗਾ, 6 ਤੋਂ 14 ਸਾਲ ਦੇ ਬੱਚਿਆਂ ਨੂੰ ਸ਼ਾਮਲ ਕਰ ਦਿੱਤਾ ਗਿਆ ਸੀ ਤੇ ਇੱਕ ਨਵਾਂ ਆਰਟੀਕਲ ਇਹ 'ਚ ਜੋੜਤਾ ਸੀ। ਆਰਟੀਕਲ ਕਿਹੜਾ ਸੀ? ਆਰਟੀਕਲ ਨੰਬਰ 21A, ਠੀਕ ਹੈ। ਇਹਦੇ ਆਧਾਰ ਤੇ ਹੀ ਫਿਰ ਬਾਅਦ ਦੇ ਵਿੱਚ ਸਾਡੇ ਕੀ ਬਣਾਇਆ ਗਿਆ? RTE act 2009 ਦੇ ਵਿੱਚ, 2010 ਦੇ ਵਿੱਚ ਇੰਪਲੀਮੈਂਟ ਹੋਇਆ 1 ਅਪ੍ਰੈਲ ਨੂੰ 2010, ਹਨਾ? ਤੇ ਇਹਦੇ ਤਹਿਤ 6 ਤੋਂ 14 ਸਾਲ ਦੇ ਜਿਹੜੇ ਬੱਚੇ ਨੇ, ਉਹਨਾਂ ਲਈ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਜਿਹੜਾ ਪ੍ਰੋਵਾਈਡ ਕੀਤੀ ਜਾਂਦੀ ਹੁੰਦੀ ਹੈ ਬਈ, ਠੀਕ ਹੈ ਜੀ। ਚਲੋ, ਨੈਕਸਟ ਆ ਗਿਆ ਜੀ, ਇਹਨਾਂ ਵਿੱਚੋਂ ਕਹਿੰਦੇ ਭਾਰਤੀ ਸੰਵਿਧਾਨ ਦਾ ਕਿਹੜਾ ਆਰਟੀਕਲ ਜਿਹੜਾ ਇਹ ਨਾਗਰਿਕਤਾ ਦੇ ਨਾਲ ਰਿਲੇਟ ਕਰਦਾ ਹੈ? ਪੋਲੀਟੀਕਲ ਸਾਇੰਸ ਦੇ ਕਿੰਨੇ ਕੁਐਸਚਨ ਨੇ ਦੇਖੋ ਵੀ 2014 ਦੇ ਪੇਪਰ ਦੇ ਵਿੱਚ, ਠੀਕ ਹੈ। ਬੜਾ ਸਿੰਪਲ ਜਿਹਾ ਪੇਪਰ ਸੀ ਇਹ, ਠੀਕ ਹੈ। ਹਾਂਜੀ, ਦੱਸੋ ਬਈ, ਸਾਡੇ ਸੰਵਿਧਾਨ ਦਾ ਭਾਗ ਨੰਬਰ ਕਿੰਨਾ ਹੈ ਬਈ? ਭਾਗ ਨੰਬਰ 2 ਹੈ ਤੇ ਆਰਟੀਕਲ ਨੰਬਰ 5 ਤੋਂ ਲੈ ਕੇ 11। ਇਹਦੇ ਵਿੱਚ ਸਾਡੀ ਨਾਗਰਿਕ ਕੌਣ ਹੋਣਗੇ? ਪੰਜ ਪ੍ਰਕਾਰ ਦੇ ਤਰੀਕੇ ਨਾਲ ਤੁਸੀਂ ਨਾਗਰਿਕ ਭਾਰਤ ਦੇ ਬਣ ਸਕਦੇ ਹੋ, ਠੀਕ ਹੈ। ਤਾਂ ਇਹਦੇ ਵਿੱਚ ਮੈਂਸ਼ਨ ਕੀਤਾ ਗਿਆ ਭਾਈ ਤੁਸੀਂ ਭਾਰਤ ਦੇ ਨਾਗਰਿਕ ਜਨਮ ਦੇ ਆਧਾਰ ਤੇ ਵੀ ਹੋ ਸਕਦੇ ਹੋ, ਵੰਸ਼ ਦੇ ਆਧਾਰ ਤੇ ਵੀ ਹੋ ਸਕਦੇ ਹੋ, ਬਾਈ ਰਜਿਸਟ੍ਰੇਸ਼ਨ ਵੀ ਹੋ ਸਕਦੇ ਹੋ, ਨੈਚੁਰਲਾਈਜੇਸ਼ਨ ਤਰੀਕੇ ਨਾਲ ਵੀ ਹੋ ਸਕਦੇ ਹੋ, ਖੇਤਰ ਮਿਲਾਉਣ ਦੇ ਨਾਲ ਵੀ ਤੁਸੀਂ ਭਾਰਤ ਦੇ ਨਾਗਰਿਕ ਬਣ ਸਕਦੇ ਹੋ। ਕਿਵੇਂ ਕਿਵੇਂ ਤੁਸੀਂ ਭਾਰਤ ਦੀ ਨਾਗਰਿਕਤਾ ਨੂੰ ਛੱਡ ਸਕਦੇ ਹੋ, ਕਿਵੇਂ ਅਡਾਪਟ ਕਰ ਸਕਦੇ ਹੋ, ਕਿਸ ਪ੍ਰਕਾਰ ਦੀ ਨਾਗਰਿਕਤਾ ਭਾਰਤ 'ਚ ਮਿਲਦੀ ਹੈ, ਇਹ ਸਾਰਾ ਕੁਝ ਤੁਹਾਨੂੰ ਸਾਡੇ ਆਰਟੀਕਲ ਨੰਬਰ 5 ਤੋਂ ਲੈ ਕੇ 11 ਤੱਕ ਮੈਂਸ਼ਨ ਕੀਤਾ ਜਾਂਦਾ ਹੁੰਦਾ ਵੀ, ਠੀਕ ਹੈ। ਐਸੋਸੀਏਸ਼ਨ ਬਣਾਉਣਾ ਬਈ, ਐਸੋਸੀਏਸ਼ਨ ਦਾ ਮਤਲਬ ਕੀ ਹੁੰਦਾ? ਸੰਘ ਬਣਾਉਣਾ, ਠੀਕ ਹੈ ਜੀ। ਤਾਂ ਇਹ ਸਾਡੇ ਸੰਵਿਧਾਨ ਦੇ ਆਰਟੀਕਲ ਨੰਬਰ 19(1) ਬੀ ਦੇ ਵਿੱਚ ਮੈਂਸ਼ਨ ਕੀਤਾ ਗਿਆ ਬਈ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਤਾਂ ਇਹ ਸਾਡਾ ਕੀ ਹੁੰਦਾ ਬਈ? ਇਹ ਸਾਡਾ ਇੱਥੇ ਤਾਂ ਦੇਖੋ ਸਿਵਲ ਅਧਿਕਾਰ ਹੈ, ਕਾਨੂੰਨੀ ਅਧਿਕਾਰ ਹੈ, ਰਾਜਨੀਤਿਕ ਅਧਿਕਾਰ ਹੈ, ਕੁਦਰਤੀ ਅਧਿਕਾਰ ਹੈ ਨਾ। ਤਾਂ ਸੰਗਠਨ ਜਾਂ ਸੰਘ ਬਣਾਉਣਾ ਇਹ ਸਾਡਾ ਰਾਜਨੀਤਿਕ ਅਧਿਕਾਰ ਹੁੰਦਾ ਬਈ, ਠੀਕ ਹੈ ਜੀ। ਇਹ ਸਾਡਾ ਰਾਜਨੀਤਿਕ ਅਧਿਕਾਰ ਹੈ। ਵੈਸੇ ਸਾਡਾ ਸਿਵਲ ਅਧਿਕਾਰ ਵੀ ਆ ਜਾਂਦਾ ਇਹ, ਠੀਕ ਹੈ। ਸਿਵਲ ਅਧਿਕਾਰ ਦੀ ਸੂਚੀ 'ਚ ਵੀ ਆਉਂਦਾ ਹੁੰਦਾ ਇਹ, ਠੀਕ ਹੈ। ਡਬਲ ਵੌਇਸ ਭਾਈ ਹੋ ਚੁੱਕੀ ਹੈ ਪਹਿਲਾਂ, ਠੀਕ ਹੈ। ਇਸ ਕਰਕੇ ਇਹ ਸਾਡਾ ਸੰਗਠਨ ਜਾਂ ਸੰਘ ਬਣਾਉਣਾ, ਵੈਸੇ ਸਿਵਲ ਅਧਿਕਾਰ ਵੀ ਹੈਗਾ ਸਾਡਾ ਇਹ। ਦੋਨੋਂ ਦੋਨੋਂ ਆਨਸਰ ਆ ਸਕਦੇ ਨੇ ਤੁਹਾਡੇ ਬਈ। ਇਹ ਰੁਪਾਈ ਖੇਤੀ ਜਿਹੜੀ ਰੋਪੀ ਜਾਂਦੀ ਹੈ, ਜਿਵੇਂ ਗੰਨਿਆਂ ਦੀ ਪੌਦ ਲਾਈ ਜਾਂਦੀ ਹੈ ਜਾਂ ਪੌਦ ਲਾਈ ਜਾਂਦੀ ਹੈ ਨਾ, ਤੇ ਸਾਡੇ ਕਿਹੜੇ ਇਲਾਕੇ ਦੇ ਵਿੱਚ ਹੁੰਦੀ ਹੈ ਵੀ ਇਹ? ਅਰਧ ਖੁਸ਼ਕ ਇਲਾਕੇ ਦੇ ਵਿੱਚ, ਟੈਂਪਰੇਟ ਇਲਾਕੇ 'ਚ, ਗਰਮ ਇਲਾਕੇ ਦੇ ਵਿੱਚ ਜਾਂ ਭੂਮੱਧ ਰੇਖਾ ਇਲਾਕੇ ਦੇ ਵਿੱਚ ਨਾ। ਤਾਂ ਰੁਪਾਈ ਖੇਤੀ ਕਿੱਥੇ ਹੁੰਦੀ ਹੈ ਬਈ? ਜਿੱਥੇ ਖੁਸ਼ਕ ਖੁਸ਼ਕ ਖੇਤੀ ਹੋਵੇ ਨਾ, ਤਾਂ ਉੱਥੇ ਇਹ ਜਿਹੜੀ ਹੈ ਖੇਤੀ ਕੀਤੀ ਜਾਂਦੀ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ, ਇਹਨੂੰ ਯਾਦ ਕਰਨਾ ਆਪਾਂ, ਜੀਓਗ੍ਰਾਫੀ ਦਾ ਕੁਐਸਚਨ ਬਣਦਾ ਇਹ। ਇਹਨਾਂ ਵਿੱਚੋਂ ਕਿਹੜਾ ਭਾਰਤ ਦੇ ਤੇਲ ਖੇਤਰਾਂ ਦੇ ਨਾਲ ਸੰਬੰਧਿਤ ਨਹੀਂ ਹੈ ਬਈ? ਤੇਲ ਖੇਤਰ ਜਿੱਥੋਂ ਤੇਲ ਪੈਦਾ ਕੀਤਾ ਜਾਂਦਾ। ਵੈਸੇ ਤਾਂ ਅਸੀਂ ਆਪਣੀਆਂ ਜ਼ਰੂਰਤਾਂ ਦਾ 75% ਜਿਹੜਾ ਤੇਲ ਹੈ ਉਹ ਬਾਹਰੋਂ ਮੰਗਾਉਂਦੇ ਆ, ਠੀਕ ਹੈ, ਪਰ ਚਲੋ ਹਨਾ 25% ਦਾ ਪੈਦਾ ਹਨਾ। ਤਾਂ ਬੰਬੇ ਹਾਈ ਹੋਈ ਹਨਾ, ਤੇ ਸਾਡਾ ਡਿਗਬੋਈ ਹੈ, ਸਾਡਾ ਅੰਕਲੇਸ਼ਵਰ ਹੈ ਜਾਂ ਬਰਾਊਨੀ ਹੈ। ਤਾਂ ਇੱਥੋਂ ਕਿੱਥੋਂ ਪੈਦਾ ਨਹੀਂ ਹੁੰਦਾ ਹੈਗਾ ਵੀ ਸਾਡਾ ਇਹ ਹੈ ਜੀ? ਸਾਡਾ ਬਰਾਊਨੀ ਤੋਂ ਨਹੀਂ ਪੈਦਾ ਹੁੰਦਾ, ਅੰਕਲੇਸ਼ਵਰ ਤੋਂ ਪੈਦਾ ਹੁੰਦਾ ਬਈ, ਠੀਕ ਹੈ ਜੀ। ਤੇ ਬਰਾਊਨੀ ਦਾ ਆਨਸਰ ਆਊਗਾ ਬਈ, ਯਾਦ ਕਰਨਾ ਆਪਾਂ। ਨੈਕਸਟ ਸਾਡਾ ਜੀ 70 ਨੰਬਰ ਕੁਐਸਚਨ, ਬਣਤਰ ਦੇ ਆਧਾਰ ਤੇ ਪੱਥਰ ਦੀ ਕਿਹੜੀ ਕਿਸਮ ਸਭ ਤੋਂ ਜ਼ਿਆਦਾ ਪੁਰਾਤਨ ਹੈ? ਮਤਲਬ ਬਣਤਰ ਵੀ ਸਭ ਤੋਂ ਪਹਿਲਾਂ ਇੰਡੀਆ ਦੁਨੀਆ ਦੇ ਵਿੱਚ ਦੁਨੀਆ ਦੇ ਵਿੱਚ ਕਿਹੜੀਆਂ ਚਟਾਨਾਂ ਦਾ ਨਿਰਮਾਣ ਹੋਇਆ? ਤੇ ਦੁਨੀਆ 'ਚ ਸਭ ਤੋਂ ਜਿਹੜੀ ਪ੍ਰਾਚੀਨ ਚਟਾਨਾਂ ਮਿਲਦੀਆਂ ਨੇ ਨਾ, ਉਹ ਮਿਲਦੀਆਂ ਨੇ ਪੱਛਮੀ ਆਸਟ੍ਰੇਲੀਆ ਦੇ ਵਿੱਚ। ਪੱਛਮੀ ਆਸਟ੍ਰੇਲੀਆ ਦੇ ਵਿੱਚ ਸਭ ਤੋਂ ਪ੍ਰਾਚੀਨ ਚਟਾਨਾਂ ਦੁਨੀਆ ਦੀ ਪਾਈਆਂ ਜਾਂਦੀਆਂ ਨੇਗੀਆਂ। ਤਾਂ ਦੁਨੀਆ 'ਚ ਸਭ ਤੋਂ ਪਹਿਲਾਂ ਜਿਹੜੀ ਚਟਾਨਾਂ ਦਾ ਨਿਰਮਾਣ ਹੋਇਆ ਜਾਂ ਜਿਹਦੇ ਨਾਲ ਸਾਡੀ ਕਰਸਟ ਬਣੀ ਹੋਈ ਹੈ, ਜਿਹਦੇ ਨਾਲ ਸਾਡੀ ਕਰਸਟ ਬਣੀ ਹੋਈ ਹੈ, ਉਹ ਕਿਹੜੀ ਚਟਾਨ ਹੈ ਬਈ? ਉਹ ਸਾਡੀ ਹੈਗੀ ਹੈ ਅਗਨੀ ਚਟਾਨ। ਤੇ ਅਗਨੀ ਚਟਾਨ ਨੂੰ ਅਸੀਂ ਇੰਗਲਿਸ਼ 'ਚ ਕੀ ਬੋਲਦੇ ਹਾਂ? ਇਗਨੀਅਸ ਰੌਕਸ ਇਹਨੂੰ ਬੋਲਦੇ ਹਾਂ। ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ, ਠੀਕ ਹੈ। ਅਗਨੀ ਚਟਾਨ ਤੋਂ ਹੀ ਬਾਕੀ ਚਟਾਨਾਂ, ਅਵਸਾਦੀ ਚਟਾਨਾਂ, ਅਵਸਾਦੀ ਤੋਂ ਹੀ ਬਾਅਦ ਵਿੱਚ ਰੂਪਾਂਤਰੀ ਚਟਾਨਾਂ, ਜਿਹਨੂੰ ਮੈਟਾਮੋਰਫਿਕ ਸੈਡੀਮੈਂਟਰੀ ਰੌਕਸ ਉਹ ਬੋਲਦੇ ਹਾਂ ਆਪਾਂ, ਠੀਕ ਹੈ। ਤੇ ਇਹਨੂੰ ਅਸੀਂ ਇਗਨੀਅਸ ਰੌਕਸ ਬੋਲਦੇ ਹਾਂ ਬਈ। ਤਾਂ ਇਹ ਤੁਹਾਡੇ ਵਾਸਤੇ ਇੰਪੋਰਟੈਂਟ ਹੈ, ਇਹਨੂੰ ਆਪਾਂ ਯਾਦ ਕਰ ਲੈਣਾ ਜੀ। ਨੈਕਸਟ ਆ ਗਿਆ ਜੀ ਸਾਡਾ, ਤਾਰਿਆਂ ਦਾ ਰੰਗ ਸੰਕੇਤ ਕਰਦਾ ਹੈ। ਤਾਰਿਆਂ ਦੇ ਰੰਗ, ਹੁਣ ਤਾਰੇ ਨਾ ਵੈਸੇ ਸਾਡੇ ਸੂਰਜ ਦੇ ਨਾਲ ਤੁਸੀਂ ਇਹਨੂੰ ਕੰਪੇਅਰ ਨਾ ਕਰਨਾ, ਕਿਉਂਕਿ ਜੇ ਤੁਸੀਂ ਸੂਰਜ ਨਾਲ ਕੰਪੇਅਰ ਕਰੋਗੇ, ਸੂਰਜ ਦਾ ਰੰਗ ਤਾਂ ਸਵੇਰੇ ਲਾਲ ਹੁੰਦਾ ਹੈ, ਫਿਰ ਇਹਦਾ ਚਿੱਟਾ ਵੀ ਹੋ ਜਾਂਦਾ, ਫਿਰ ਇਹਦਾ ਪੀਲਾ ਵੀ ਹੋ ਜਾਂਦਾ ਹੈ ਨਾ। ਤਾਂ ਇਸ ਹੁਣ ਇੱਥੇ ਜਿਹੜਾ ਕਨਸੈਪਟ ਦੇ ਰਿਹਾ ਹੈ ਵੀ ਸੂਰਜ ਦਾ ਰੰਗ ਲਾਲ ਹੁੰਦਾ ਹੈ, ਲਾਲ ਕਿਉਂ ਹੁੰਦਾ ਹੈ? ਜਦੋਂ ਇਹ ਬਹੁਤ ਜ਼ਿਆਦਾ ਗਰਮ ਹੋ ਜਾਊਗਾ, ਜਦੋਂ ਸਾਡੀ ਵੈਸੇ ਤਾਂ ਦੇਖੋ ਸਾਡੇ ਸੂਰਜ ਦੀ ਜਿਹੜੀ ਆਊਟਰ ਕੋਰ, ਮਤਲਬ ਆਊਟਰ ਹਿੱਸਾ, ਸਾਡਾ ਇੰਟਰਨਲ ਹਿੱਸਾ ਹੈ ਨਾ ਇੱਥੇ, ਤਾਂ ਇਹਦੇ ਵਿੱਚ ਜਿਹੜਾ ਸਾਡਾ ਇਹ ਹੈ, ਇਹਦੇ ਵਿੱਚ ਸਾਡੇ ਕਿਹੜੀ ਗੈਸ ਪਾਈ ਜਾਂਦੀ ਹੈ ਵੀ? ਹੀਲੀਅਮ ਪਾਈ ਜਾਂਦੀ ਹੈ ਇੱਥੇ, ਠੀਕ ਹੈ ਜੀ। ਬਾਹਰੀ ਹਿੱਸੇ ਸਾਡੀ ਹਾਈਡਰੋਜਨ ਪਾਈ ਜਾਂਦੀ ਹੈ। ਇਹ ਲਗਾਤਾਰ ਸਾਡੀ ਨਾ ਇਹ ਗੈਸ ਕਨਵਰਟ ਹੁੰਦੀ ਰਹਿੰਦੀ ਹੈ, ਹਾਈਡਰੋਜਨ ਤੋਂ ਹੀਲੀਅਮ ਕਨਵਰਟ ਹੁੰਦੀ ਰਹਿੰਦੀ ਹੈ। ਜਦੋਂ ਪੂਰੀ ਦੀ ਪੂਰੀ ਹਾਈਡਰੋਜਨ ਹੀਲੀਅਮ 'ਚ ਕਨਵਰਟ ਹੋ ਜਾਂਦੀ ਹੈ ਤਾਂ ਇਹਦਾ ਰੰਗ ਕੀ ਹੋ ਜਾਂਦਾ? ਲਾਲ ਸੁਰਖ ਹੋ ਜਾਂਦਾ ਹੈ, ਠੀਕ ਹੈ। ਫਿਰ ਅੰਦਰ ਬਲਾਸਟ ਹੋ ਜਾਂਦਾ ਹੈ, ਫਟ ਜਾਂਦਾ ਇਹ, ਫਿਰ ਇਹ ਲਾਲ ਦਾਨਵ, ਚਿੱਟਾ ਦਾਨਵ ਹੈ ਨਾ, ਇਹ ਸਾਰੇ ਨਾਮ ਦਿੰਦੇ ਆ ਨਾ। ਤਾਂ ਜਦੋਂ ਪੂਰੀ ਤਰ੍ਹਾਂ ਲਾਲ ਹੋ ਗਿਆ ਇਹ, ਹਨਾ, ਇਹਦਾ ਮਤਲਬ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਪਰ ਤੁਹਾਡੇ ਇਹਦੇ ਇੰਨਾ ਗਰਮ ਹੋਣ ਤੇ ਕੰਟੀਨਿਊ ਉਦੋਂ ਪਹਿਲਾਂ ਹੀ ਸਾਡਾ ਪੂਰੇ ਦਾ ਪੂਰਾ ਜਿਹੜਾ ਸੋਲਰ ਸਿਸਟਮ ਤਬਾਹ ਹੋ ਜਾਊਗਾ ਇਹ, ਓਕੇ। ਤਾਂ ਇਹ ਸਾਨੂੰ ਕੀ ਦੱਸਦਾ ਵੀ? ਇਹਦੇ ਟੈਂਪਰੇਚਰ ਨੂੰ ਦੱਸਦਾ ਵੀ ਭਾਈ ਹੁਣ ਸਾਡਾ ਸੂਰਜ ਪੂਰੀ ਤਰ੍ਹਾਂ ਕੀ ਹੋ ਚੁੱਕਿਆ? ਗਰਮ ਹੋ ਚੁੱਕਿਆ। ਤਾਂ ਇਹਦੇ ਟੈਂਪਰੇਚਰ ਨੂੰ ਦਰਸਾਉਂਦਾ ਇਹਦਾ ਤਾਰਿਆਂ ਦਾ ਜਿਹੜਾ। ਹੁਣ ਤਾਰਾ, ਸੂਰਜ ਵੀ ਸਾਡਾ ਤਾਰਾ ਹੀ ਇੱਕ, ਹੋਰ ਕੀ ਹੈ, ਹਨਾ ਜੀ। ਚਲੋ, ਇਹਨਾਂ ਵਿੱਚ ਤਾਰਾ ਰੂਪ ਦੇ ਬਾਰੇ ਦੱਸਣਾ ਬਈ, ਹਨਾ। ਤਾਰਾ ਰੂਪ ਉਹਨਾਂ ਪੱਥਰਾਂ ਦੇ ਆਕਾਰ ਦਾ ਮਲਬਾ ਹੈ ਜੋ ਸੂਰਜ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ। ਹੁਣ ਇਹ ਪਤਾ ਕੀ ਬੋਲਦਾ ਇਹਨੂੰ? ਇਹਨੂੰ ਬੋਲਦੇ ਕੋਮੇਟ। ਕੋਮੇਟ ਦਾ ਮਤਲਬ ਕੀ ਹੁੰਦਾ ਹੈ? ਇਹਨੂੰ ਅਸੀਂ ਬੋਲਦੇ ਪੁੱਛਲ ਤਾਰਾ। ਇਹਨੂੰ ਪੁੱਛਲ ਤਾਰਾ ਬੋਲਦੇ ਆ ਬਈ। ਨਹੀਂ, ਤਾਰਾ ਰੂਪ, ਤਾਰਾ ਰੂਪ ਕੋਮੇਟ ਨਹੀਂ ਹੈਗਾ, ਸੌਰੀ ਬਈ, ਪੰਜਾਬੀ ਚ ਤਾਰਾ ਰੂਪ ਹੋਰ ਹੀ ਬਣ ਗਿਆ। ਇਹਨੂੰ ਅਸੀਂ ਬੋਲਦੇ ਆ ਅਵਾਂਤਰ ਗ੍ਰਹਿ। ਇਹ ਅਵਾਂਤਰ ਗ੍ਰਹਿ ਨੇ, ਠੀਕ ਹੈ। ਇੰਗਲਿਸ਼ ਨੂੰ ਬੋਲਦੇ ਆ ਐਸਟਰੋਇਡਸ। ਇਹ ਐਸਟਰੋਇਡਸ ਨੇ ਬਈ, ਸੌਰੀ, ਇਹ ਐਸਟਰੋਇਡਸ ਨੇਗੇ ਇਹ, ਠੀਕ ਹੈ, ਐਸਟਰੋਇਡਸ ਨੇ। ਤਾਂ ਇਹ ਭਿੰਨ ਭਿੰਨ ਆਕਾਰ ਦਾ ਮਤਲਬ ਮਲਬਾ ਜੋ ਸੂਰਜ ਦੇ ਦੁਆਲੇ ਘੁੰਮਦਾ, ਸੂਰਜ ਦੇ ਦੁਆਲੇ ਨਹੀਂ ਘੁੰਮਦਾ ਬਈ ਇਹ। ਇਹ ਸਾਡਾ ਇਹ ਬ੍ਰਹਿਸਪਤੀ ਅਤੇ ਸ਼ਨੀ, ਬ੍ਰਹਿਸਪਤੀ ਤੇ ਸ਼ਨੀ ਨਹੀਂ ਹੈਗਾ ਇਹ, ਤੇ ਇਹ ਸਾਡਾ ਮੰਗਲ ਤੇ ਬ੍ਰਹਿਸਪਤੀ ਦੇ ਵਿਚਾਲੇ ਹੁੰਦਾ ਬਈ ਇਹ, ਇਹਦੇ ਦੁਆਲੇ ਨਹੀਂ ਹੁੰਦਾ ਹੈਗਾ। ਤਾਂ ਆ ਵੀ ਆਪਸ਼ਨ ਗਲਤ ਹੈ। ਤਾਂ ਜ਼ਿਆਦਾਤਰ ਤਾਰਾ ਛੋਟੇ, ਪਰ ਕਿਸੇ ਕਿਸੇ ਦਾ ਵਿਆਸ 1000 ਕਿਲੋਮੀਟਰ ਤੱਕ ਵੀ ਹੁੰਦਾ। ਆਹ ਆਪਸ਼ਨ ਸਾਡੀ ਸਹੀ ਹੈ, ਇਕੱਲੀ ਇਕੱਲੀ ਓਨਲੀ 1 ਸਾਡੀ ਸਹੀ ਹੈ ਬਈ। ਹੁਣ ਸਾਡੀ 1 ਸਹੀ ਹੈ, ਇਹਦੇ ਅਕੋਰਡਿੰਗ ਆਨਸਰ ਇਹਨਾਂ ਨੇ ਦਿੱਤਾ ਨਹੀਂ ਸੀ, ਇਸ ਕਰਕੇ ਗ੍ਰੇਸ ਨੰਬਰ 'ਚ ਗਿਆ ਸੀ ਕੁਐਸਚਨ ਬਈ, ਠੀਕ ਹੈ। ਤਾਂ 2014 ਦਾ ਗ੍ਰੇਸ ਵਾਲਾ ਕੁਐਸਚਨ ਹੈ ਇਹ, ਇਹਨੂੰ ਲਾਓ ਗ੍ਰੇਸ ਦੇ ਵਿੱਚ। ਮੇਰੇ ਅਕੋਰਡਿੰਗ ਇਹਦਾ ਕੱਲਾ 1 ਸਹੀ ਹੈ ਬਈ, ਠੀਕ ਹੈ। ਮੇਰੇ ਅਕੋਰਡਿੰਗ ਇਹਦਾ ਕੱਲਾ 1 ਸਹੀ ਹੈ। ਜੇ 2014 ਦੇ ਵਿੱਚ YADU EDUCATION ਹੁੰਦਾ ਤਾਂ ਤੁਹਾਨੂੰ ਨੰਬਰ ਜ਼ਰੂਰ ਦਵਾ ਦਿੰਦਾ, ਠੀਕ ਹੈ। ਪਰ ਹੁਣ ਤੁਸੀਂ ਚਿੰਤਾ ਨਹੀਂ ਕਰਨੀ ਹੈਗੀ, ਕਿਤੇ ਵੀ ਜਾਣਾ ਪਵੇ ਹੁਣ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿੰਦੇ ਹੈਗੇ। ਜਿਵੇਂ ਇਸ ਵਾਰ ਨਹੀਂ ਹੋਣ ਦਿੱਤਾ ਬਈ, ਅੱਗੇ ਨੂੰ ਵੀ ਹੁਣ ਨਹੀਂ ਦੇਵਾਂਗੇ, ਹਨਾ? ਠੀਕ ਹੈ, ਤਾਂ ਇਹ ਤੁਹਾਡੇ ਨਾਲ ਵਾਅਦਾ ਹੈ, ਹੁਣ ਵੀ ਤੁਹਾਡੇ ਨਾਲ ਵਾਅਦਾ, ਪਿਛਲੇ ਵਾਰੀ ਵਾਅਦਾ ਕੀਤਾ ਸੀ, ਹੁਣ ਵੀ ਤੁਹਾਡੇ ਨਾਲ ਵਾਅਦਾ, ਜਿੱਥੇ ਮਰਜ਼ੀ ਜਾਣਾ ਪਵੇ ਜਾਵਾਂਗੇ ਤੁਹਾਡੇ ਨਾਲ। ਨਾ ਜੋ ਕਿਸੇ ਜਗ੍ਹਾ ਦੇ ਵਾਯੂਮੰਡਲ ਦੇ ਤਾਪਮਾਨ ਨੂੰ ਕਿਹੜੇ ਕਿਹੜੇ ਤੱਤ ਕੰਟਰੋਲ ਕਰਦੇ ਨੇ, ਹਨਾ? ਵੀ ਭਾਈ ਕੋਈ ਜਗ੍ਹਾ ਠੰਡੀ ਹੈ, ਕੋਈ ਜਗ੍ਹਾ ਗਰਮ ਹੈ, ਹਨਾ? ਤਾਂ ਇਹਨੂੰ ਕਿਹੜੇ ਕਿਹੜੇ ਤੱਤ ਕੰਟਰੋਲ ਕਰਦੇ ਨੇ ਨਾ? ਕਿਸੇ ਜਗ੍ਹਾ ਤੇ ਗਰਮੀ ਪੈਂਦੀ ਹੈ ਨਾ, ਭੂ ਮੱਧ ਰੇਖਾ ਤੋਂ ਅਕਸ਼ਾਂਸ਼ੀ ਦੂਰੀ, ਜਿਹੜਾ ਹੁਣ ਦੇਸ਼ ਭੂ ਮੱਧ ਰੇਖਾ ਤੋਂ ਦੂਰ ਹੈ, ਮੰਨ ਲਓ ਆਹ ਦੇਸ਼ ਹੈ ਕੋਈ, ਹਨਾ, ਤੇ ਦੂਰ ਹੈ ਬਈ, ਤਾਂ ਇੱਥੇ ਸਰਦੀ ਪੈਣੀ ਹੈ। ਸਮੁੰਦਰ ਤਲ ਤੋਂ ਉਚਾਨ ਹੈ, ਸਮੁੰਦਰ ਤਲ ਤੋਂ ਉੱਚਾ ਬਈ, ਸ਼ਿਮਲੇ ਚਲੇ ਗਏ ਤੁਸੀਂ, ਹਨਾ, ਕੁੱਲੂ ਮਨਾਲੀ ਚਲੇ ਗਏ ਤਾਂ ਠੰਡਾ ਹੋ ਗਿਆ। ਮੌਜੂਦਾ ਹਵਾ ਤੇ ਸਮੁੰਦਰੀ ਵੇਗ ਦਾ ਦਬਾਅ ਜੇਕਰ ਹੈ ਨਾ, ਸਮੁੰਦਰੀ ਦਬਾਅ ਤੇ ਤੁਹਾਡੀ ਜਿਹੜੀ ਮੌਜੂਦਾ ਹਵਾ ਚੱਲ ਰਹੀ ਹੈ, ਉਹ ਠੰਡੀ ਹੈ ਤਾਂ ਠੰਡਾ ਕਰ ਦੂਗੀ, ਗਰਮ ਹੈ ਤਾਂ ਗਰਮ ਕਰ ਦੂਗੀ, ਨਾ? ਤਾਂ ਫਿਰ ਸਾਰੇ ਆਊਗਾ ਭਾਈ ਇਹਦਾ ਆਨਸਰ ਹੋਰ ਕੀ ਹੈ, ਕਿਉਂ ਪੜੇ ਹੋ ਚੱਕਰ ਮੇ, ਹਨਾ? ਚਲੋ ਨੈਕਸਟ ਕੁਐਸਚਨ 20 ਨੰਬਰ 1, ਪਨਾਮਾ ਨਹਿਰ ਜੋੜਦੀ ਬੜਾ ਯਾਰ, ਮੈਂ ਕਹਿੰਦਾ ਵੀ ਦੁਨੀਆ ਦੇ ਵਿੱਚ ਇੰਜੀਨੀਅਰਿੰਗ ਦਾ ਸਭ ਤੋਂ ਉੱਤਮ ਨਮੂਨਾ ਤੁਸੀਂ ਦੇਖਣਾ ਹੋਵੇ ਤਾਂ ਅੱਜ YouTube ਤੇ ਤੁਸੀਂ ਜਾ ਕੇ ਪਤਾ ਕੀ ਕਰਨਾ, ਇਸ ਕਲਾਸ ਤੋਂ ਬਾਅਦ ਤੁਸੀਂ ਪਨਾਮਾ ਕਨਾਲ ਦੇਖਣੀ ਹੈ, ਠੀਕ ਹੈ ਜੀ? ਇੰਨਾ ਜ਼ਬਰਦਸਤ ਸਿਸਟਮ ਯਾਰ ਬਣਾਇਆ ਗਿਆ ਹੈਗਾ, ਮੈਂ ਤਾਂ ਹੈਰਾਨ ਸੀਗਾ ਦੇਖ ਕੇ ਇਹ ਵੀ ਯਾਰ ਐਂ ਵੀ ਹੋ ਸਕਦਾ ਯਾਰ, ਇਹ ਕਲਪਨਾ ਤੋਂ ਪਰੇ ਸਾਡੀ ਸੀਗੀ ਇਹ, ਠੀਕ ਹੈ? ਤਾਂ ਦੇਖਿਓ ਜਾ ਕੇ ਅੱਜ ਤੁਸੀਂ ਭਰਨਾ ਕੀ ਹੈ, ਪਨਾਮਾ ਕਨਾਲ how work, ਮਤਲਬ how work Panama canal, ਠੀਕ ਹੈ? ਵੀ ਪਨਾਮਾ ਜਿਹੜੀ ਕਨਾਲ ਉਹ ਕਿਵੇਂ ਵਰਕ ਕਰਦੀ ਹੈ, ਜਿਵੇਂ ਕਿਵੇਂ ਜਹਾਜ਼ ਨੂੰ ਨਾ ਇੱਕ ਲਿਫਟ ਦੁਆਰਾ ਉੱਪਰ ਲੈ ਕੇ ਜਾਇਆ ਜਾਂਦਾ, ਫਿਰ ਉਹਨੂੰ ਥੱਲੇ ਲੈ ਕੇ ਆਇਆ ਜਾਂਦਾ, ਤਾਂ ਸਾਰਾ ਕੁਝ ਪਾਣੀ ਦੀ ਮਦਦ ਦੇ ਨਾਲ ਕੀਤਾ ਜਾਂਦਾ। ਇਹ ਜ਼ਰੂਰ ਜਾ ਕੇ ਦੇਖਣਾ ਤੁਸੀਂ ਵੀ, ਠੀਕ ਹੈ ਜੀ? ਤਾਂ ਸਾਡਾ ਕਿਹੜੇ ਕਿਹੜੇ ਸਾਗਰ ਨੂੰ ਜੋੜ ਦਿੰਦੀ ਹੈ ਬਈ? ਇੱਕ ਪਾਸੇ ਸਾਡਾ ਹੈਗਾ ਜੀ ਪ੍ਰਸ਼ਾਂਤ ਮਹਾਸਾਗਰ ਤੇ ਦੂਜੇ ਪਾਸੇ ਸਾਡਾ ਹੈਗਾ ਅੰਧ ਮਹਾਸਾਗਰ, ਇਹਨੂੰ ਜੋੜ ਦਿੰਦੀ ਹੈ ਇਹ, ਠੀਕ ਹੈ ਜੀ? ਚਲੋ ਨੈਕਸਟ ਕੁਐਸਚਨ ਨੰਬਰ 22 ਹੈ, ਕਹਿੰਦਾ ਜੈਨ ਧਰਮ ਤੇ ਬੁੱਧ ਧਰਮ ਹਰ ਦ੍ਰਿਸ਼ਟੀਕੋਣ ਤੋਂ ਸਮਾਨ ਨੇ, ਪਰ ਦੋਵੇਂ ਨਾਸਤਿਕਵਾਦੀ ਨੇ, ਵੈਦਿਕ ਸੋਚ ਨੂੰ ਰੱਦ ਕਰਦੇ ਨੇ। ਬਿਲਕੁਲ ਬਈ, ਦੋਹਾਂ ਦਾ ਅਹਿੰਸਾ ਪ੍ਰਤੀ ਬਰਾਬਰ ਵਿਸ਼ਵਾਸ ਸੀਗਾ, ਠੀਕ ਹੈ? ਦੋਹਾਂ ਨੇ ਬਿਨਾਂ ਕਿਸੇ ਜਮਾਤੀ ਭੇਦਭਾਵ ਦੇ ਪੈਰੋਕਾਰਾਂ ਨੂੰ ਸਵੀਕਾਰ ਕੀਤਾ। ਦੋਹੇ ਕਰਮ ਦੇ ਸਿਧਾਂਤ 'ਚ ਵਿਸ਼ਵਾਸ ਤਾਂ ਕਰਦੇ ਸੀਗੇ, ਪਰ ਮੈਨੂੰ ਇਸ ਦੇ ਉੱਪਰ ਨਾ ਦੂਸਰੇ ਤੇ ਤੀਸਰੇ 'ਚ ਡਾਊਟ ਹੈ। ਮੈਨੂੰ ਕਿਉਂ ਡਾਊਟ ਹੈ ਇਹਦੇ ਬਾਰੇ ਬਈ, ਹੈ ਨਾ? ਕਿਉਂਕਿ ਅਹਿੰਸਾ ਪ੍ਰਤੀ ਬਰਾਬਰ ਵਿਸ਼ਵਾਸ ਇਹਨਾਂ ਦਾ ਨਹੀਂ ਸੀਗਾ। ਕਿਉਂ ਨਹੀਂ ਸੀਗਾ ਬਈ? ਜੈਨ ਧਰਮ ਅਹਿੰਸਾ ਦੇ ਪ੍ਰਤੀ ਜ਼ਿਆਦਾ ਸੰਵੇਦਨਸ਼ੀਲ, ਉਹਦਾ ਮੂੰਹ ਪੱਟੀ ਲਾ ਕੇ ਰੱਖਦੇ ਨੇ ਵੀ ਸਾਡੇ ਜਿਹੜੇ ਹਵਾ ਦੇ ਵਿੱਚ ਤੈਰ ਰਹੇ ਜੀਵ ਨੇ, ਉਹ ਵੀ ਕਿਤੇ ਸਾਡੇ ਬਾਡੀ ਦੇ ਅੰਦਰ ਨਾ ਚਲੇ ਜਾਣ। ਦੇਖੋ ਇੰਨਾ ਜ਼ਿਆਦਾ ਉਹ ਕਰਦੇ ਨੇ ਨਾ ਇਹ। ਤਾਂ ਬਿਨਾਂ ਕਿਸੇ ਜਮਾਤੀ ਭੇਦ ਮਤਭੇਦ ਦੇ ਪੈਰੋਕਾਰਾਂ ਨੂੰ ਸਵੀਕਾਰ ਕੀਤਾ। ਹੁਣ ਜਿਹੜਾ ਬੁੱਧਿਜ਼ਮ ਸੀਗਾ ਬਈ, ਬੁੱਧਿਜ਼ਮ ਨੇ ਤਾਂ ਪੈਰੋਕਾਰਾਂ ਨੂੰ ਸਵੀਕਾਰ ਕੀਤਾ ਪਰ ਜੈਨ ਧਰਮ ਨੇ ਨਹੀਂ ਕੀਤਾ। ਤਾਂ ਮੇਰੇ ਅਕੋਰਡਿੰਗ ਇਹਦਾ ਆਨਸਰ B and C ਦੋਨੋਂ ਬਣਨੇ ਚਾਹੀਦੇ ਨੇ ਬਈ, ਠੀਕ ਹੈ ਜੀ? ਮੇਰੇ ਅਕੋਰਡਿੰਗ ਇਹਦਾ ਆਨਸਰ B ਤੇ C ਦੋਨੋਂ ਬਣਨੇ ਚਾਹੀਦੇ ਨੇ। ਓਕੇ, ਤਾਂ ਇਹਦਾ ਆਨਸਰ ਅਸੀਂ B ਤੇ C ਦੋਨੋਂ ਲਾਤਾ। ਮੌਜੂਦਾ ਵਰ੍ਹਾ ਵੀ 2015 ਜਿਸ ਤਰੀਕ ਤੋਂ ਗਿਣਿਆ ਜਾਂਦਾ, ਉਸ ਨੂੰ ਆਮ ਤੌਰ ਤੇ ਸੰਬੋਧਿਤ ਕੀਤਾ ਜਾਂਦਾ ਈਸਾ ਦੇ ਜਨਮ ਦੇ ਨਾਲ, ਈਸਾ ਦੀ ਵਫਾਤ ਦੇ ਨਾਲ, ਸਲੀਬ ਚੜ੍ਹਨ ਨਾਲ ਹੈ ਜਿਹਦੇ ਨਾਲ ਹੈ। ਤਾਂ 2015, ਹੁਣ ਵੈਸੇ 2025 ਚੱਲ ਰਿਹਾ, 10 ਸਾਲ ਪੁਰਾਣਾ ਪੇਪਰ ਹੈ ਨਾ, ਠੀਕ ਹੈ? ਤਾਂ ਇਹਨੂੰ ਅਸੀਂ ਕਿਸ ਦੇ ਨਾਲ ਸੰਬੰਧ ਕਰਾਂਗੇ ਵੀ? ਇਹਨੂੰ ਅਸੀਂ ਈਸਾ ਦੇ ਜਨਮ ਦੇ ਨਾਲ, ਕਿਉਂਕਿ ਬਈ ਈਸਾ ਪੂਰਬ ਮਤਲਬ ਈਸਾ ਦਾ ਜਨਮ ਇੱਕ ਸਦੀ 'ਚ ਹੋਇਆ, ਇਸ ਤੋਂ ਪਹਿਲਾਂ ਦਾ ਸਮਾਂ ਈਸਾ ਪੂਰਬ ਹੈ ਤੇ ਹੁਣ ਦਾ ਸਮਾਂ ਈਸਾ ਬਾਅਦ ਹੈ। AD ਐਨੋ ਡੋਮਿਨੀ, ਠੀਕ ਹੈ ਜੀ, BC before common era, ਹਨਾ, ਅਸੀਂ ਇਸ ਤਰ੍ਹਾਂ ਦਾ, CE ਦਾ ਮਤਲਬ ਕਾਮਨ ਏਰਾ। ਇਹ ਬਹੁਤ ਸਾਰੇ ਨਾਮ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਅੱਜ ਕੱਲ੍ਹ ਯੂਜ਼ ਕੀਤੇ ਜਾਂਦੇ।
ਦਫਨਾਉਣ ਦੀ ਥਾਂ ਤੇ ਨਿਸ਼ਾਨੀ ਵਜੋਂ ਲਾਏ ਜਾਂਦੇ ਵੱਡੇ ਗੋਲ ਪੱਥਰਾਂ ਨੂੰ ਕਿਸ ਨਾਮ ਦੇ ਨਾਲ ਬੁਲਾਇਆ ਜਾਂਦਾ ਸੀ? ਵੀ ਸਾਨੂੰ ਇਹ ਸਾਊਥ ਇੰਡੀਆ ਦੇ ਵਿੱਚ ਮਿਲੇ ਨੇਗੇ। ਤਾਂ ਇਹ ਮਾਈਕਰੋਲਿਥ ਨੇ, ਮੈਗਾਲਿਥਸ ਹੈ, ਮੈਸੋਲਿਥਿਕ ਹੈ ਜਾਂ ਨਿਊਲਿਥਿਕ ਹੈ? ਇਹਨੂੰ ਅਸੀਂ ਕਿਸ ਨਾਮ ਦੇ ਨਾਲ ਬੁਲਾਉਂਦੇ ਸੀ? ਇਹ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ, ਤੁਹਾਡੇ ਮਾਸਟਰ ਕੇਡਰ ਦੇ ਅੰਦਰ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ। ਇਹਨੂੰ ਅਸੀਂ ਮੈਗਾਲਿਥ, ਠੀਕ ਹੈ ਜੀ, ਮੈਗਾਲਿਥ ਪੱਥਰਾਂ ਦੇ ਨਾਮ ਨਾਲ ਬੁਲਾਉਂਦੇ ਸੀ। ਇਤਿਹਾਸਕਾਰਾਂ ਲਈ ਸਰੋਤ ਮੰਨੀ ਜਾਣ ਵਾਲੀ ਕਿਤਾਬ ਅਲ ਹਿੰਦ, ਅਲ ਹਿੰਦ ਨੂੰ ਕਿਹਨੇ ਲਿਖਿਆ ਸੀ ਬਈ? ਅਲ ਹਿੰਦ ਜਾਂ ਇਹਨੂੰ ਕਿਤਾਬ ਉਲ ਹਿੰਦ ਦਾ ਨਾਮ ਵੀ ਦੇ ਦਿੰਦੇ ਆ। 80 ਭਾਗਾਂ 'ਚ ਵੰਡੀ ਹੋਈ ਹੈ। ਇਹਨੂੰ ਜਿੱਥੋਂ ਮਰਜ਼ੀ ਚੱਕ ਲਓ, ਉੱਥੋਂ ਸ਼ੁਰੂ ਹੋ ਜਾਂਦੀ ਇਹ, ਠੀਕ ਹੈ। ਤਾਂ ਇਹਦਾ ਹਰ ਜਿਹੜਾ ਪੇਜ ਹੈ ਜਾਂ ਹਰ ਜਿਹੜਾ ਅੰਸ਼ ਹੈ ਦਾ, ਉਹ ਇੱਕ ਕੁਐਸਚਨ ਦੇ ਨਾਮ ਨਾਲ, ਕੁਐਸਚਨ ਦੇ ਨਾਲ ਮਤਲਬ ਸ਼ੁਰੂ ਹੁੰਦਾ ਹੁੰਦਾ। ਤਾਂ ਕਿਹਨੇ ਲਿਖੀ ਸੀ ਬਈ ਇਹ, ਦੱਸੋ ਫਿਰ? ਅਲਬਰੂਨੀ। ਇੰਪੋਰਟੈਂਟ ਤੁਹਾਡੇ, ਕਿੱਥੋਂ ਦਾ ਸੀ ਅਲਬਰੂਨੀ, ਕਿਹਦੇ ਨਾਲ ਆਇਆ ਸੀਗਾ? ਜੀਵਨ ਦਾ ਅਧਿਕਾਰ ਕੀ ਹੈ? ਆਰਟੀਕਲ ਨੰਬਰ ਸਾਡਾ 21 ਦੇ ਤਹਿਤ ਤੁਹਾਡਾ ਇਹ ਫੰਡਾਮੈਂਟਲ, ਇੰਡੀਆ ਦੇ ਵਿੱਚ ਕਿਸੇ ਆਰਟੀਕਲ ਨੂੰ ਲੈ ਕੇ ਸਭ ਤੋਂ ਜ਼ਿਆਦਾ ਜੇ ਚਰਚਾ ਹੋਈ ਹੈ ਇੰਡੀਆ ਦੇ ਵਿੱਚ, ਤਾਂ ਆਰਟੀਕਲ ਨੰਬਰ 21 ਦੀ ਹੋਈ ਹੈ, ਠੀਕ ਹੈ। ਕਿਵੇਂ ਹੋਈ ਹੈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਬੇਸ਼ੁਮਾਰ ਆਰਟੀਕਲ, ਬੇਸ਼ੁਮਾਰ ਜਿਹੜੇ ਤੁਹਾਡੇ ਫੰਡਾਮੈਂਟਲ ਰਾਈਟਸ ਨੇਗੇ, ਇਹਨੂੰ ਇਨਕਰੀਜ਼ ਕੀਤਾ ਗਿਆ ਹੈਗਾ, ਠੀਕ ਹੈ ਜੀ। ਇਹਨੂੰ ਕਾਫੀ ਸੁਤੰਤਰ ਕੀਤਾ ਗਿਆ ਹੈਗਾ। ਇੰਟਰਨੈਟ ਦੀ ਆਜ਼ਾਦੀ ਲੈਣੀ ਹੈ, ਨੈਟ ਦੀ ਉਹ ਲੈਣੀ ਹੈ, ਕੋਈ ਇਸਤਰੀ ਬੱਚੇ ਪੈਦਾ ਕਰੇ ਨਾ ਕਰੇ ਉਹਦੀ ਮਰਜ਼ੀ, ਆਪਣੀ ਮਰਜ਼ੀ ਨਾਲ ਵਿਆਹ ਕਰਾਵੇ ਨਾ ਕਰਾਵੇ, ਬਹੁਤ ਸਾਰੇ ਅਧਿਕਾਰ ਤੁਹਾਨੂੰ ਆਰਟੀਕਲ ਨੰਬਰ 21 ਦੇ ਤਹਿਤ ਮਿਲਦੇ ਨੇ ਬਈ। ਤੇ ਤੁਹਾਡਾ ਮੋਸਟ ਇੰਪੋਰਟੈਂਟ ਆਰਟੀਕਲ ਹੈ ਵੀ, ਇਹਨੂੰ ਯਾਦ ਕਰਨਾ ਆਪਾਂ। ਨੈਕਸਟ ਕੁਐਸਚਨ ਨੰਬਰ 27 ਹੈ, ਕੀ ਕਹਿੰਦਾ ਦੇਖੋ। ਕਹਿੰਦਾ ਕਿਸੇ ਰਾਜ 'ਚ ਰਾਸ਼ਟਰਪਤੀ ਸ਼ਾਸਨ ਕਦੋਂ ਲਾਗੂ ਕੀਤਾ ਜਾ ਸਕਦਾ ਹੈ? ਹੁਣ ਰਾਸ਼ਟਰਪਤੀ ਸ਼ਾਸਨ ਲਾਗੂ ਕਰਨਾ ਬਈ, ਤਾਂ ਉਹਦੇ ਲਈ ਆਰਟੀਕਲ ਨੰਬਰ ਅਸੀਂ 356 ਇਸਤੇਮਾਲ ਕਰਦੇ ਹਾਂ ਵੀ, ਹੈ ਨਾ। ਤਾਂ ਜਦੋਂ ਕੋਈ ਰਾਜ ਸਰਕਾਰ ਬਣਾਈ ਨਾ ਜਾ ਸਕੇ, ਜਦੋਂ ਹਾਕਮ ਦਲ ਆਪਣਾ ਬਹੁਮਤ ਗਵਾ ਲੈਂਦਾ ਹੈ, ਠੀਕ ਹੈ, ਜਦੋਂ ਰਾਜ ਦਾ ਤੰਤਰ ਕੰਮ ਕਰਨ 'ਚ ਅਸਫਲ ਹੋ ਜਾਂਦਾ। ਤਾਂ ਇਹ ਤਿੰਨੇ ਤਰੀਕੇ ਨੇ ਬਈ, ਜਾਂ ਤਾਂ ਕੇਂਦਰ ਸਰਕਾਰ ਆਪ ਕਰੇ, ਜਾਂ ਫਿਰ ਉੱਥੋਂ ਦਾ ਰਾਜਪਾਲ, ਉਸ ਸੂਬੇ ਦਾ ਰਾਜਪਾਲ, ਕੋਈ ਬਈ ਰਾਜਪਾਲ ਵੀ ਕੇਂਦਰ ਸਰਕਾਰ ਦੀ ਬੰਦਾ ਹੁੰਦਾ ਨਾ, ਜਾਂ ਫਿਰ ਉਹ ਕੇਂਦਰ ਸਰਕਾਰ ਨੂੰ ਕਹੇ ਭਾਈ ਵੀ ਕੇਂਦਰ ਸਰਕਾਰ, ਰਾਜ ਸਰਕਾਰ, ਪੰਜਾਬ ਸਰਕਾਰ ਆਹ ਨਹੀਂ ਕਰਦੀ, ਹਰਿਆਣਾ ਸਰਕਾਰ ਆਹ ਨਹੀਂ ਕਰਦੀ, ਕੋਈ ਵੀ ਸਰਕਾਰ ਜਿਹੜੀ ਹੈ ਨਾ, ਉਹ ਇਹ ਕੰਮ ਨਹੀਂ ਕਰਦੀ ਹੈਗੀ, ਤਾਂ ਉਹਦੇ ਆਧਾਰ ਤੇ ਤੁਸੀਂ ਰਾਸ਼ਟਰਪਤੀ ਸ਼ਾਸਨ ਇੱਥੇ ਲਾ ਸਕਦੇ ਹੋ। ਉਪਰੋਕਤ ਸਾਰੇ ਹੀ ਇਹਦਾ ਆਨਸਰ ਆ ਜਾਊਗਾ ਬਈ, ਹਨਾ ਜੀ। ਨੈਕਸਟ ਹੈ 28 ਨੰਬਰ ਕੁਐਸਚਨ, ਇਹਨਾਂ ਵਿੱਚੋਂ ਕਿਹੜਾ ਸੰਘ ਸੂਚੀ ਦਾ ਵਿਸ਼ਾ ਨਹੀਂ ਹੈ? ਤਾਂ ਸਾਡੇ ਬਈ ਸੰਘ ਸੂਚੀ 'ਚ ਪਹਿਲਾਂ 97 ਟੌਪਿਕ ਸੀਗੇ। ਸੰਘ ਸੂਚੀ ਮਤਲਬ ਜਿਹਦੇ ਉੱਪਰ ਕਾਨੂੰਨ ਕੇਂਦਰ ਬਣਾਉਂਦੀ ਹੈ। ਹੁਣ ਇਹ 'ਚ 100 ਟੌਪਿਕ ਨੇ। ਰਾਜ ਸੂਚੀ ਹੈ ਵੀ, ਇਹ 'ਚ ਪਹਿਲਾਂ 66 ਸੀਗੇ, ਅੱਜ ਕੱਲ੍ਹ ਇਹਦੇ ਵਿੱਚ 61 ਨੇ। ਸਮਵਰਤੀ ਸੂਚੀ ਇਹਦੇ ਵਿੱਚ 47 ਸੀ ਪਹਿਲਾਂ, ਅੱਜ ਕੱਲ੍ਹ ਇਹ 'ਚ 52 ਨੇਗੇ। ਇੰਪੋਰਟੈਂਟ ਤੁਹਾਡੇ ਵਾਸਤੇ। ਤਾਂ ਤੇਲ ਤੇ ਖਣਿਜ ਕੌਣ ਕੱਢਦਾ? ਕੇਂਦਰ ਸਰਕਾਰ। ਅੰਤਰਰਾਜੀ ਨਦੀਆਂ ਦਾ ਕੌਣ ਕਰਦਾ ਵੀ? ਇਹ ਕੇਂਦਰ ਸਰਕਾਰ। ਉੱਚ ਅਦਾਲਤਾਂ ਦਾ ਸੰਗਠਨ ਕੌਣ ਕਰਦਾ ਹੈ, ਗਠਨ ਕਰਦਾ ਹੈਗਾ? ਇਹ ਕੇਂਦਰ ਸਰਕਾਰ। ਜ਼ਮੀਨ ਅਤੇ ਕਿਰਾਏ ਨੂੰ ਇਕੱਠਾ ਕਰਨਾ ਹੈ ਨਾ। ਛੋਟੇ ਮੋਟੇ ਟੌਪਿਕ ਜਿਹੜੇ ਨੇ, ਉਹ ਸਾਰੇ ਸਟੇਟਾਂ ਨੂੰ ਦਿੱਤੇ ਗਏ ਨੇ ਵੀ ਆਹ ਚੱਕੋ ਭਾਈ, ਤੁਸੀਂ ਨਜ਼ਾਰੇ ਲਓ, ਹਨਾ। ਸੰਵਿਧਾਨ ਅਨੁਸਾਰ ਭਾਰਤ ਦੇ ਪ੍ਰਧਾਨ ਮੰਤਰੀ ਕਿੰਨੇ ਕਰਤੱਵ ਦਿੱਤੇ ਗਏ ਨੇ, ਹਨਾ ਜੀ? ਤਾਂ ਇਹਦੇ ਵਿੱਚ ਕਿੰਨੇ ਕਰਤੱਵ ਹੁੰਦੇ ਨੇ ਪ੍ਰਧਾਨ ਮੰਤਰੀ ਕੋਲੇ ਵੀ? ਤਿੰਨ। ਕਿਹੜੇ ਕਿਹੜੇ ਹੁੰਦੇ ਆ? ਇੱਕ ਸੰਸਦ ਦੇ ਸੰਬੰਧ ਵਿੱਚ ਹੁੰਦਾ ਹੈ, ਇੱਕ ਮੰਤਰੀ ਪਰਿਸ਼ਦ ਦੇ ਸੰਬੰਧ ਵਿੱਚ ਹੁੰਦਾ ਹੈ ਤੇ ਇੱਕ ਭਾਰਤ ਦੇ ਪ੍ਰਧਾਨ ਮੰਤਰੀ ਕੋਲੇ ਰਾਸ਼ਟਰਪਤੀ ਦੇ ਸੰਬੰਧ ਵਿੱਚ ਹੁੰਦਾ ਹੈ। ਇਹ ਰਾਸ਼ਟਰਪਤੀ ਦੇ ਸਾਡੇ ਤਿੰਨ ਕਰਤੱਵ ਨੇ, ਇਹਨੂੰ ਆਪਾਂ ਯਾਦ ਕਰ ਲੈਣਾ ਬਈ, ਠੀਕ ਹੈ ਜੀ। ਕਿਹੜੇ ਕਿਹੜੇ ਹੋ ਗਏ ਮੈਂ ਤੁਹਾਨੂੰ ਦੱਸਤਾ ਜੀ। ਇਹ ਸਾਡੀ ਪਾਰਟ ਨੰਬਰ 1 ਦੀ ਕਲਾਸ ਸੀ ਬਈ ਇਹ, ਠੀਕ ਹੈ। ਤੇ ਪਾਰਟ ਨੰਬਰ 2 ਇਹਦਾ 2015 ਵਾਲਾ ਜਿਹੜਾ 14 15 15 ਦਾ ਇਹ, ਠੀਕ ਹੈ, 15 ਦਾ 14 ਦਾ। ਚਲੋ, ਵਿਸ਼ੇਸ਼ ਅਧਿਕਾਰ ਦਾ ਪ੍ਰਸਤਾਵ ਕੌਣ ਲੈ ਕੇ ਆ? ਵਿਸ਼ੇਸ਼ ਅਧਿਕਾਰ ਪ੍ਰਸਤਾਵ ਵਿਰੋਧੀ ਧਿਰ ਵੀ ਲੈ ਕੇ ਆ ਸਕਦਾ ਵੀ, ਹਾਕਮ ਪਾਰਟੀ ਵੀ ਲੈ ਕੇ ਆ ਸਕਦੀ ਹੈ, ਤਾਂ ਇਹ ਦੋਨੋਂ ਲੈ ਕੇ ਆ ਸਕਦੇ ਨੇ। ਇਸ ਕਰਕੇ ਇੰਪੋਰਟੈਂਟ ਤੁਹਾਡੇ ਵਾਸਤੇ ਵੀ ਵਿਸ਼ੇਸ਼ ਅਧਿਕਾਰ। ਓਕੇ, ਚਲੋ, ਤੇ ਤੁਸੀਂ ਸਾਡਾ PSTET ਦਾ ਜਿਹੜਾ ਬੈਚ ਹੈ, ਅੱਜ ਅੱਜ ਦਾ ਦਿਨ ਆਫਰ ਹੈ ਲਾਸਟ ਇਹਦੇ, ਤਾਂ ਤੁਸੀਂ 1499 ਰੁਪਏ ਦਾ। ਹੁਣ ਇਹ ਨਾ ਮੰਨਿਓ ਵੀ ਇਹਦੇ ਵਿੱਚ ਕੱਲੀ SST ਹੋਊਗੀ, ਇਹ 'ਚ ਭਾਈ CDP ਵੀ ਹੈ, ਇਹ 'ਚ ਇੰਗਲਿਸ਼ ਵੀ ਹੈ, ਪੰਜਾਬੀ ਵੀ ਹੈ, SST pedagogy ਵੀ ਹੈ, ਇਹ 'ਚ NCERT ਦਾ ਬੈਚ ਵੀ ਹੈਗਾ ਜਿਹੜਾ ਅਸੀਂ 1999 ਰੁਪਏ ਦਾ ਕੱਲਾ ਦਿੰਨੇ ਆ ਇੱਕ ਬੈਚ, ਉਹ ਵੀ ਬੈਚ ਦੇ ਵਿੱਚ ਇਹਦੇ 13 ਮਹੀਨਿਆਂ ਦੀ ਵੈਲਿਡਿਟੀ ਹੈ, ਠੀਕ ਹੈ। ਜੇ ਚਾਹੋਗੇ ਵੀ ਪੇਪਰ ਨਹੀਂ ਆਇਆ, ਤੁਹਾਡੇ ਆ ਵੀ ਪੈਸੇ ਵਾਪਸ ਕਰ ਦਾਂਗੇ ਅਸੀਂ, ਇੰਨੀ ਗਾਰੰਟੀ ਦੇ ਸਕਦੇ ਹਾਂ। ਹੋਰ ਅਸੀਂ ਭਾਈ ਦੱਸੋ ਕੀ ਕਰ ਲਈਏ, ਹੈਂ ਦੱਸੋ, ਹੈਂ ਹੁਣ ਜਾਨ ਲੈਣੀ ਹੈ ਸਾਡੀ, ਦੱਸੋ ਕੋਈ ਹੱਲ ਹੈ ਇਹਦਾ? ਠੀਕ ਹੈ। ਇਸ ਕਰਕੇ ਪਲੀਜ਼ ਤੁਸੀਂ ਆਪਣੇ ਸਾਥੀ ਮਿੱਤਰਾਂ ਨੂੰ ਸ਼ੇਅਰ ਕਰ ਦੇਣਾ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਇਸੇ ਟਾਈਮ ਆਪਣੀ 8 ਵਜੇ ਕਲਾਸ ਲੱਗਦੀ ਹੈ। MCQ ਕਰਨਾ ਬਹੁਤ ਜ਼ਰੂਰੀ ਹੁੰਦਾ ਬਈ, ਬਹੁਤ ਜ਼ਰੂਰੀ MCQ ਕਰਨਾ। ਤੁਹਾਨੂੰ ਇੱਕ ਲੈਵਲ ਦਾ ਪਤਾ ਲੱਗਦਾ ਹੈ ਕੀ ਲੈਵਲ ਆ ਰਿਹਾ, ਕੀ ਲੈਵਲ ਆਇਆ ਹੋਇਆ ਹੈਗਾ ਤੇ ਅਸੀਂ ਭਵਿੱਖ ਲਈ ਕੀ ਸਟ੍ਰੈਟਜੀ ਆਪਣੀ ਬਣਾ ਸਕਦੇ ਹਾਂ। ਚਲੋ ਜੀ, ਮਿਲਦੇ ਹਾਂ ਜੀ ਫਿਰ 9 ਵਾਲੀ ਕਲਾਸ ਦੇ ਵਿੱਚ, ਗੱਲਬਾਤ ਕਰਾਂਗੇ ਇਹਦੇ ਬਾਰੇ। Thank you very much ਜੀ।